ਲੈ ਬੈਠਾ ਜਿਵੇਂ ਸਾਗਣ ਕੱਢ ਹੁਣ।
ਲੈ ਚੱਲ ਹੁਣ
ਲੈ ਭਾਬੀ ਤੈਨੂੰ ਅੱਜ ਖੁਸ਼ ਕਰ ਦਿੰਨੇ ਆਗੇ।
ਕੱਢ ਸਾਗਣ। ਹਾਂ,
ਲੈ ਭਾਬੀ ਦੇਖ ਫਿਰ ਪੈਸੇ ਖੁੱਲੇ ਆ ਦਿੱਤੇ ਨੇਗੇ।
ਹੋਰ ਤਾਂ ਦੇ ਦੇ। ਸੀਰਤ, ਰੋਟੀ ਲੈ ਕੇ ਆਈ ਕਰਾਂ, ਤੇਰੇ ਵਾਸਤੇ ਮੰਗਾਵਾਂ ਕਿ ਖਾ ਲਈ ਤੈਂ?
ਨਾ, ਮੈਨੂੰ ਤਾਂ ਹੋ ਗਿਆ ਅੱਧਾ ਘੰਟਾ ਰੋਟੀ ਖਾਧੇ ਨੂੰ।
ਤੜਕੀ ਨਿਬੇੜ ਲਿਆ ਕਰ ਕੰਮ ਤੂੰ ਤਾਂ।
ਆਈ ਹੈ ਕੰਮ, ਫਿਰ ਬਾਹਰ ਅੰਦਰ ਜਾਣਾ ਪੈ ਜਾਂਦਾ।
ਆਹੋ, ਲਿਆਈ ਕਰਾਂ।
ਮੰਮੀ, ਮੈਨੂੰ ਲੱਗਦਾ ਕੁਲਵਿੰਦਰ ਆ ਗਏ। ਐਂ ਕਰੋ, ਮੈਂ ਤੁਹਾਨੂੰ ਰੋਟੀ ਪਾ ਕੇ ਦੇਣੀ ਆ, ਤੁਸੀਂ ਫੜਾਇਓ।
ਹਾਂ ਹਾਂ ਪੁੱਤ, ਪਾ ਦੇ, ਕੋਈ ਨਾ, ਮੈਂ ਫੜਾਇਆ ਹੁੰਨੀ ਆ। ਨਾ ਚਾਹ ਦਾ ਧਿਆਨ ਰੱਖੀ ਚੰਗਾ।
ਹਾਂ ਹਾਂ, ਕੋਈ ਨਾ ਮੰਮੀ।
ਕਣਕ ਨੂੰ ਤਾਂ ਪਾਣੀ ਲੱਗ ਗਿਆ ਸੀ ਆਪਣੇ ਵਾਲੀ ਨੂੰ, ਸੁੰਡ ਜਿਹਾ ਦਿਖਾਈ ਦਿੰਦਾ ਸੀ ਥੋੜਾ ਥੋੜਾ।
ਲਾ ਤਾ। ਦੇਖ ਲਿਓ ਜੇ ਸਪਰੇਅ ਸਪਰੂ ਕਰਨੀ ਹੋਈ।
ਲੈ ਕੁਲਵਿੰਦਰ ਪੁੱਤ, ਰੋਟੀ ਖਾ ਲਾ।
ਨਾ ਪਾ ਦਾਂਗੇ ਤਾਂ। ਲੈ ਅੰਮੀ, ਸੀਰਤ ਕੀ ਕਰਦੀ ਸੀ? ਉਹ ਲਿਆਂਦੀ।
ਉਹ ਪੁੱਤ ਰੋਟੀ ਬਣਾ ਰਹੀ ਆ, ਫਿਰ ਮੈਂ ਕਿਹਾ ਚੱਲ ਮੈਂ ਫੜਾ ਆਉਣੀ ਆ, ਤੂੰ ਬਣਾ ਲਾ।
ਚੱਲ ਠੀਕ ਆ ਅੰਮੀ, ਕੋਈ ਨਾ।
ਹਾਂ, ਮੈਂ ਪਾਣੀ ਲਿਆ ਕੇ ਦਿੰਨੀ ਆ।
ਠੀਕ ਆ ਠੀਕ ਆ, ਕੋਈ ਨਾ।
ਕਣਕ ਤਾਂ ਵਧੀਆ ਨਿਕਲੇ ਜੀ।
ਹੋਰ ਹੁਣ ਕਣਕ ਤਾਂ ਪੂਰੀ ਵਧੀਆ ਜੰਮੀ ਆ, ਦਰਸ਼ਨੀ ਕਣਕ ਐਤਕੀ ਤਾਂ ਆਪਣੀ।
ਚੱਲ ਵਧੀਆ।
ਨਾਲੇ ਤੈਨੂੰ ਫਿਕਰ ਕਰਨ ਦੀ ਕੀ ਲੋੜ ਆ, ਮੈਂ ਹੈਗਾ ਹੈਗਾ ਆਪੇ ਸਾਂਭੀ ਜਾਊਂ ਬਸ ਫੇਰ।
ਚੱਲ ਠੀਕ ਹੈ, ਤੇਰੇ ਹੁੰਦੇ ਤਾਂ ਮੈਨੂੰ ਕਾਹਦੀ ਫਿਕਰ ਹੈ।
ਹੋਰ ਜਵਾਲਾ ਸਿਆਂ ਕਿਵੇਂ ਹੋ?
ਓਏ ਆਵੇ ਗਿੱਦੜਾ।
ਤਾਈ ਸਤਿ ਸ੍ਰੀ ਅਕਾਲ ਜੀ।
ਓਏ ਨਾਲੇ ਮਾਰੇ ਤੇ ਤਾਏ ਨਹੀਂ ਲੱਗਦਾ, ਮਾਸੜ ਲੱਗਦਾ।
ਉਹ ਚੱਲ ਚੰਗਾ,
ਹਾਂ, ਦੇਖ ਕੇ ਬੋਲਿਆ ਕਰ। ਹੋਰ ਖੇਤੀਬਾੜੀ ਕਿਵੇਂ ਆ ਫਿਰ, ਠੀਕ ਠਾਕ ਆ?
ਵਧੀਆ ਵਧੀਆ ਵਧੀਆ।
ਐਨ ਵਧੀਆ ਵਧੀਆ ਵਧੀਆ।
ਠੀਕ ਆ ਠੀਕ ਆ।
ਹੂੰ
ਕਿੱਧਰ ਫਿਰਦਾ ਤੂੰ?
ਉਹ ਮੈਂ ਤਾਂ ਇੱਥੇ ਤੁਹਾਡੇ ਪਿੰਡ 'ਚ ਹੀ ਆਇਆ ਸੀਗਾ।
ਅੱਛਾ
ਅਹ ਕਈ ਘਰਾਂ ਤੋਂ ਪੈਸੇ ਲੈਣੇ ਨੇ, ਇੱਕ ਤਾਂ ਮੈਂ ਸਰਪੰਚ ਤੋਂ ਪੈਸੇ ਲੈਣੇ ਨੇ, ਇੱਕ ਜਿਹੜਾ ਨਵਾਂ ਜਿਹਾ ਮੁੰਡਾ ਬਣਿਆ ਮੈਂਬਰ ਆ ਉਹ ਤੋਂ ਪੈਸੇ ਲੈਣੇ ਨੇ,
ਅੱਛਾ।
ਹੂੰ
ਇੱਕ ਜਿਹੜਾ ਉਹ ਟੋਬੇ ਕੰਨੀ ਘਰ ਨਹੀਂ ਹੈਗੇ, ਚਾਰ ਪੰਜ ਘਰਾਂ ਤੋਂ ਉਹਨਾਂ ਤੋਂ ਪੈਸੇ ਲੈਣੇ ਨੇ। ਮੈਂ
ਓਏ ਇਹੋ ਜਿਹਾ ਕੀ ਬਿਜ਼ਨਸ ਕਰ ਰੱਖਿਆ ਤੈਂ
ਬਿਜ਼ਨਸ ਤਾਂ ਬਸ ਪੁੱਛੀ ਨਾ ਜਵਾਲਾ ਸਿਆਂ, ਰਿਸ਼ਤੇ ਕਰਾਉਣਾ ਮੈਂ ਰਿਸ਼ਤੇ।
ਤੂੰ?
ਹਾਂ ਹਾਂ
ਬੱਲੇ ਓ ਗਿੱਦੜਾ, ਫੇਰ ਤਾਂ ਵਿਚੋਲਾ ਬਣਦਾ ਤੂੰ।
ਲੈ ਪੁੱਤ ਪਾਣੀ
ਹਾਂ
ਲੈ। ਗਿੱਦੜ ਆਇਆ ਬੈਠਾ।
ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਠੀਕ ਹੋ?
ਹੋਰ ਸਾਲੀ ਸਾਹਿਬਾਂ ਠੀਕ ਠਾਕ ਰਹਿੰਦੇ ਹੋ?
ਹਾਂ ਠੀਕ ਠਾਕ ਵਧੀਆ, ਤੂੰ ਦੱਸ ਕਿੱਧਰ ਫੁੱਲਾਂ ਵਾਲਾ ਝੋਲਾ ਚੱਕੀ ਫਿਰਦਾ?
ਵਧੀਆ ਮੈਂ ਤਾਂ ਐਨ। ਓਏ ਫੁੱਲਾਂ ਵਾਲਾ ਝੋਲਾ ਨਹੀਂ, ਮੈਂ ਤਾਂ ਰਿਸ਼ਤੇ ਕਰਾਉਣਾ। ਇਹਦੇ ਵਿੱਚ ਕੁੜੀਆਂ ਦੀਆਂ ਫੋਟੋਆਂ ਹੁੰਦੀਆਂ ਨੇ ਜਾਂ ਫਿਰ ਡਾਇਰੀ ਹੁੰਦੀ ਆ ਮੇਰੀ ਜਿਹਤੇ ਤਰੀਕ ਨੋਟ ਕਰਨੀ ਪੈਂਦੀ ਆ। ਰਿਸ਼ਤੇ ਕਰਾਉਣਾ ਰਿਸ਼ਤੇ ਭਾਈ।
ਅੱਛਾ ਵੀ ਰਿਸ਼ਤੇ ਕਰਾਉਣਾ, ਸਾਡੇ ਕਰਾ ਦੇ ਰਿਸ਼ਤਾ।
ਹਾਂ ਲੈ ਤੇਰਾ ਕਰਾ ਦੇ ਰਿਸ਼ਤਾ ਆ, ਤੈਨੂੰ ਰੋਡ ਕੁੱਟਣੇ ਵਰਗਾ ਬੰਦਾ ਲਿਆ ਤਾਂ ਹੋਰ ਰਿਸ਼ਤਾ ਭਾਲਦੀ ਆ।
ਭੈਣੇ, ਮੈਂ ਆਪਦੇ ਵਾਸਤੇ ਰਿਸ਼ਤਾ ਕਹਿਨੀ ਆ।
ਮਾਸੜਾ ਕਰਾ ਦੇ, ਕੁਛ ਨਹੀਂ ਹੁੰਦਾ, ਇਹ ਲੜਦੀ ਰਹਿੰਦੇ ਨੇ ਆਪਸ ਚ, ਕਰਾ ਦੇ।
ਚੁੱਪ ਕਰ ਬੇ ਤੂੰ, ਚੁੱਪ ਕਰ।
ਓਏ ਕਿਉਂ ਮਖੌਲ ਕਰਦੇ ਹੋ ਤੁਸੀਂ?
ਹੋਰ ਹੁਣ
ਹੁਣ ਦੁਬਾਰੇ ਦੁਬਾਰੇ ਕਰਾਵੋਗੇ?
ਓਏ ਐ ਕੀ ਹੁੰਦਾ?
ਲੈ ਕਲ ਮੇਰੇ ਪੁੱਤ ਨੇ ਕਹਤਾ ਹੁਣ ਤਾਂ ਕਰਾਈ ਦਿੰਦਾ ਵਾ ਲੀਲਿਆ ਤੈਨੂੰ ਇੱਕ।
ਲੈ ਕਰਾ ਦਿੰਦਾ ਇਹਨਾਂ।
ਹਾਂ
ਬੇ ਗੱਲ ਸੁਣ ਬੇ, ਬਾਹਲਾ ਨਾ ਬੋਲ। ਮੈਂ ਮੇਰੇ ਮੁੰਡੇ ਨੂੰ ਰਿਸ਼ਤਾ ਕਹਿਨੀ ਆ, ਛੋਟੇ ਨੂੰ, ਸੁੱਖੇ ਨੂੰ।
ਅੱਛਾ ਅੱਛਾ, ਸੁੱਖੇ ਨੂੰ।
ਹੂੰ
ਸੁੱਖਾ ਤਾਂ ਹੁਣ ਜਵਾਨ ਹੋ ਗਿਆ ਉਹ ਖਾਸਾ।
ਲੈ ਹੋਰ ਹੁਣ
ਹੋਰ
ਹੋਰ ਗੱਭਰੂ ਹੈ ਹੁਣ ਤਾਂ ਉਹ।
ਹਾਂ
ਗੱਭਰੂ ਆ।
ਪਰਾਂ ਬਹਿ ਕੇ ਉਹਨੂੰ ਘਰ ਬਾਰ ਦਾ ਕਰੀਏ ਯਾਰ।
ਲੈ ਓਏ ਆ ਤਾਂ ਤੁਸੀਂ ਫਿਰ ਸਮਝ ਲਾ ਵੀ ਵਧੀਆ ਬੰਦੇ ਨਾਲ ਹੀ ਗੱਲ ਕਰੀ ਐ।
ਹੂੰ
ਹੋਰ ਕਰਾ ਰਿਸ਼ਤਾ।
ਠੀਕ ਹੈ, ਤੇ ਕੋਈ ਨਾ ਮੈਂ ਫਿਰ ਦੇਖਦਾ ਕਰਦਾ ਗੌਰ।
ਗੌਰ ਨਹੀਂ, ਪੱਕੀ ਗੱਲ ਕਰ, ਰਿਸ਼ਤਾ ਕਰਾ ਤੂੰ।
ਉਹ ਲੈ ਸਾਲੀਏ, ਜਦੋਂ ਤੂੰ ਕਹਿਤਾ ਹੁਣ ਤਾਂ ਰਿਸ਼ਤਾ ਵੱਟ ਤੇ ਪੱਕਾ ਹੀ ਐ।
ਤਾਇਆ ਕਰਾ ਵੀ ਦਿੰਦਾ ਕਿ ਫੜਾ ਹੀ ਮਾਰਦਾ ਹੈ?
ਉਹ ਤੈਨੂੰ ਕਿਹਾ ਤਾਇਆ ਨਾ ਕਿਹਾ ਕਰ, ਮਾਸੜ ਲੱਗਦਾ ਤੇਰਾ, ਅਸੀਂ ਇਕੱਠੇ ਵਿਆਹੇ ਹੋਏ ਹਾਂ ਤੇਰੇ ਨਾਨਕੇ।
ਜਾਣਾ ਲੈ,
ਹਾਂ
ਹੋਰ ਭੈਣੀ ਵਿਆਹ ਹੋਇਆ ਇਹ ਵੀ।
ਇਹਦੀ ਉਹੀ ਆਦਤ ਨਹੀਂ ਗਈ ਮਖੌਲ ਦੀ।
ਹਾਂ, ਅ, ਇੱਕ ਗੱਲ ਹੈਗੀ ਆ, ਇਹਦੇ ਵਾਲੀ ਰਹਿ ਗਈ ਤੇਰੀ ਮੰਮੀ, ਮੇਰੇ ਵਾਲੀ ਬਸ ਰਹੀ ਨਹੀਂ, ਭੱਜ ਗਈ।
ਹੂੰ ਹੂੰ ਹਾਂ ਹਾਂ, ਕਿਉਂ?
ਹੋਰ
ਓਏ ਕਿਹੜਾ ਘਰੇ ਖੜਦਾ ਵਿਹਲਾ।
ਘਰੇ ਤਾਂ ਖੜਦਾ ਨਹੀਂ ਤੀ, ਟੁੱਟ ਪੈਣਾ, ਉਧਰ ਚੱਕਿਆ ਝੋਲਾ, ਉਧਰ ਚੱਕਿਆ ਜਾਊਗੀ ਉਹ।
ਬਸ ਫੇਰ ਲੱਛਣ ਮਾੜੇ ਹੋਣਗੇ ਤਾਏ ਦੇ।
ਉਹ ਮੇਰੇ ਨਹੀਂ ਮਾੜੇ ਦੀ ਲੱਛਣ, ਲੱਛਣ ਤੇਰੀ ਮਾਸੀ ਦੀ ਮਾੜੇ ਸੀਗੇ।
ਹੂੰ, ਅੱਛਾ।
ਦੇਖ ਲੈ ਦੇਖ, ਬੈਬਤਾਂ ਕਰਦਾ, ਸ਼ਰਮ ਨਹੀਂ ਆਉਂਦੀ ਇਹਨੂੰ।
ਆਹੋ ਬਹਿਬਤਾ ਕਰਦਾ ਨਾਲੇ ਹੋਰ।
ਚਾ ਮੈਨੂੰ ਰੋਟੀ ਲਿਆ ਕੇ ਦੋ, ਨਾਲੇ ਰੋਟੀ ਪਾ ਕੇ ਲਿਆ ਕੇ ਦੋ, ਤਾਏ ਭੁੱਖਾ
ਹਾਂ
ਰੋਟੀ ਲਿਆ ਕੇ ਦਿੰਨੀ ਆ,
ਹੋਊਗਾ।
ਹੈਂ, ਉਹ ਮੈਂ ਤਾਂ ਇਹ ਕਹਿੰਦਾ ਸੀ ਹੁਣ ਮੈਂ ਆਪਾਂ ਰਿਸ਼ਤੇ ਦੀ ਗੱਲ ਜੀ ਕਰੀ ਲਈਏ, ਰੋਟੀ ਮੈਂ ਤਾਂ ਫੇਰ ਖਾਊਂਗਾ ਸਾਲੀਏ।
ਰੋਟੀ ਲਿਆ ਕੇ ਦਿੰਨੀ
ਤੂੰ ਰੋਟੀ ਖਾ ਲਾ ਕੋਈ ਨਾ, ਮ- ਰੋਟੀ ਲਿਆ ਕੇ
ਓਏ ਨਹੀਂ ਨਹੀਂ,
ਖਾ ਲੈ, ਕੋਈ ਨਾ, ਮੈਂ ਲਿਆ ਕੇ ਦਿੰਨੀ ਆ।
ਦੇ ਮਾਤਾ ਇਹਨੂੰ। ਹੋਰ ਹੁਣ
ਉਹ ਨਹੀਂ ਨਹੀਂ, ਮੈਂ ਰੋਟੀ ਕੁਲਵਿੰਦਰਾ ਖਾਣੀ ਨਹੀਂ ਹੈਗੀ। ਸਾਲੀ ਸਾਹਿਬਾ ਰਹਿਣ ਦੇ, ਉਹ ਖੇਚਲ ਨਾ ਕਰਿਓ।
ਉਹ ਖਾ ਲਾ ਕੋਈ ਨਾ, ਭੁੱਖਾ ਤੁਰਿਆ, ਮੈਨੂੰ ਪਤਾ ਵਿਚੋਲਿਆਂ ਦਾ, ਮੈਂ ਕੀ ਜਾਣਦਾ ਨਹੀਂ।
ਓ ਨਹੀਂ ਨਹੀਂ, ਓਏ ਵੀਹ ਘਰਾਂ ਦਾ ਮੈਂ ਚਾਹ ਪੀ ਆਇਆ, ਢਿੱਡ ਭਰਿਆ ਪਿਆ ਮੇਰਾ ਯਾਰਾ।
ਉਹ ਜਾ ਠੀਕ ਆ, ਜਾਣਦਾ ਮੈਂ।
ਚੱਲ ਫਿਰ ਰਹਿਣ ਦੇ ਫਿਰ, ਹੁਣ ਜ਼ਰੂਰੀ ਤਾਂ ਨਹੀਂ ਇਹਦੇ ਗੱਲੇ ਚੱਕਣੀ।
ਲੈ ਜਵਾਲਾ ਸਿੰਘ ਗੱਲ ਸੁਣ ਲੈ, ਪਤਾ ਕੀ ਆ, ਕੁੜੀਆਂ ਤਾਂ ਮੇਰੇ ਹੱਥ 'ਚ ਵੀਹ ਪੱਚੀ ਨੇ ਇਕੱਠੀਆਂ ਹੀ,
ਹਾਂ।
ਹੂੰ
ਅੱਛਾ।
ਉਹਨਾਂ ਦੇ ਵਿੱਚੋਂ ਇੱਕ ਜਿਹੜੀ ਵਧੀਆ ਹੋਈ ਕੁੜੀ, ਠੀਕ ਆ, ਵਧੀਆ ਘਰਾਣੇ ਦੀ ਕੁੜੀ ਹੋਈ,
ਹਾਂ।
ਹਾਂ,
ਉਹਦਾ ਰਿਸ਼ਤਾ ਕਰਾਊਂ ਆਪਣੇ ਸੁੱਖੇ ਨੂੰ ਮੈਂ।
ਠੀਕ।
ਪਰਿਵਾਰ ਵਧੀਆ ਚਾਹੀਦਾ ਸਾਨੂੰ।
ਹਾਂ ਮਹਾ ਕੁਲਵਿੰਦਰਾ, ਉਹ ਤਾਂ ਤੁਸੀਂ ਬੇਫਿਕਰ ਰਹੋ।
ਹੂੰ
ਆਹ ਜਿਹੜਾ ਤੇਰਾ ਰਿਸ਼ਤਾ ਕਰਾਇਆ ਸੀ, ਇਹਨੇ ਮੇਰੀ ਪੁੱਛ ਗਿੱਛ ਜਮੀ ਨਹੀਂ ਕਰੀ। ਜੇ ਕਿਤੇ ਮੇਰੀ ਪੁੱਛ ਗਿੱਛ ਕਰੀ ਹੁੰਦੀ ਤੈਨੂੰ ਵੀ ਵਧੀਆ ਰਿਸ਼ਤਾ ਕਰਾਉਂਦਾ।
ਹੂੰ।
ਖੈਰ ਕੁੜੀ ਤਾਂ ਇਹ ਵੀ ਸਿਆਣੀ ਆ।
ਪਿਆ ਵਰਗਾ ਤੂੰ ਆ ਵੀਰੇ ਮੁੱਖ ਨੀ ਮੋੜੀ।
ਆ ਲੈ ਦੀ ਝਾੜੂ ਪੋਚਾ ਇਹਦੀ ਨੀ ਮੁੱਕਦਾ। ਕੁੜੀ ਆਰਾਮ ਕਰ ਲਿਆ ਕਰ ਬੰਦਾ, ਸਾਰਾ ਦਿਨ ਤੇਰਾ ਤਾਂ ਝਾੜੂ ਪੋਚਾ ਜੀ ਲੰਘ ਜਾਂਦਾ।
ਲੈ ਵੀਰੇ, ਕੰਮ ਵੀ ਤਾਂ ਹੁਣ ਕਰਨੇ ਹੀ ਨੇ, ਦੱਸ।
ਦੇਖੀ ਅੱਧੀ ਰਹਿ ਗਈ, ਖਾ ਪੀ ਲਿਆ ਕਰ ਗੁੱਸਾ।
ਲੈ ਜਿਹੜਾ ਕੰਮ ਕਰੂਗਾ ਉਹਦੀ ਸਿਹਤ ਤਾਂ ਐਵੇਂ ਦੀ ਓ ਰਹੂਗੀ। ਹੁਣ ਵਿਹਲੇ ਬਹਿ ਕੇ ਖਾਵਾਂਗੇ ਤਾਂ ਮੋਟੇ ਨਹੀਂ ਹੋ ਜਾਂਗੇ? ਕੰਮ ਕਰਨੋਂ ਵੀ ਰਹਿ ਜਾਂਗੇ।
ਚੱਲ ਕੋਈ ਨਾ, ਦੇਖਦਾ ਕੋਈ ਮੁੰਡਾ ਤੇਰਾ ਵਿਆਹ ਕਰਦਾ ਮੈਂ।
ਲੈ ਵੀਰੇ, ਤੂੰ ਤਾਂ ਐਂ ਕਹਿਣਾਗਾ ਵੀ ਇਹਨੂੰ ਛੇਤੀ ਭਜਾ ਦਾਂ, ਮੈਨੂੰ ਨਹੀਂ ਪਤਾ। ਆਪਾਂ ਪਹਿਲਾਂ ਨਾ ਤੇਰਾ ਵਿਆਹ ਕਰਾਂਗੇ, ਆਪਾਂ ਭਾਬੀ ਲਿਆਵਾਂਗੇ, ਮੈਂ ਵੀ ਤਾਂ ਬਹਿ ਕੇ ਦੋ ਦਿਨ ਸੌਖੀਆਂ ਰੋਟੀਆਂ ਖਾ ਲੂੰ।
ਨਾ ਨਾ ਭਾਈ, ਇਹ ਗੱਲ ਤੇਰੀ ਗਲਤ ਆ, ਖਬਰ ਬਗਾਨੀ ਕਹੀ ਜਾਊਗੀ। ਪਹਿਲਾਂ ਮੈਂ ਤਾਂ ਤੇਰਾ ਕਰੂੰਗਾ।
ਲੈ ਵੀਰੇ, ਤੂੰ ਤਾਂ ਐਂ ਕਹਿਣਾ ਵੀ ਮੇਰੀ ਬਹੂ ਤੋਂ ਕੰਮ ਨਾ ਕਰਾ ਲੈ।
ਕੰਮ ਦੀ ਗੱਲ ਨਹੀਂ, ਮੇਰੀ ਗੱਲ ਸੁਣ, ਅੱਜ ਕੱਲ ਕੀ ਦਾ ਮੂੰਹ ਫੜ ਦੇਂਗੀ। ਖਬਰ ਤੇਰੇ ਵਿਆਹ ਤੇ ਕੋਈ ਠੈਨੀ ਲਾਉਣ ਦਊਗੀ ਨਾ ਨਾ ਮੈਨੂੰ। ਮੈਂ ਤਾਂ ਇੰਨੀਆਂ ਰੀਝਾਂ ਨਾਲ ਤੇਰਾ ਵਿਆਹ ਕਰੂੰਗਾ।
ਕੀ ਆ ਵੀਰੇ, ਤੈਨੂੰ ਤਾਂ ਮੇਰੇ ਵਿਆਹ ਦੀ ਪਈ ਰਹਿੰਦੀ ਆ।
ਨਾ ਭਾਈ, ਮੈਂ ਤਾਂ ਪਹਿਲਾਂ ਤੇਰਾ ਕਰੂੰਗਾ। ਮੰਮੀ ਵੀ ਇਹੀ ਕਹਿੰਦੀ ਤੀ, ਦੇਖ ਕਹਿੰਦੀ ਮੇਰੇ ਬਾਅਦ ਕੁੜੀ ਦਾ ਧਿਆਨ ਰੱਖੀ।
ਫਿਰ ਵੀਰੇ ਤੂੰ ਰੱਖਦਾ ਨਹੀਂ ਮੇਰਾ ਧਿਆਨ?
ਰੱਖਦਾ ਫਿਰ ਮੈਂ ਤਾਂ ਤੈਨੂੰ ਵਿਆਹੂੰਗਾ ਪਹਿਲਾਂ, ਮੈਨੂੰ ਨਹੀਂ ਪਤਾ ਹੈਗਾ। ਹਾਂ
ਅੱਛਾ, ਹੁਣ ਤੂੰ ਤੇਰੇ ਕਹਿਣਾ ਮਤਲਬ ਇਹ ਹੈ ਵੀ ਜਦੋਂ ਮੇਰਾ ਵਿਆਹ ਕਰੇਗਾ ਫੇਰ ਹੀ ਤੂੰ ਮੇਰਾ ਸਹੀ ਧਿਆਨ ਰੱਖਦਾ, ਨਹੀਂ ਤੂੰ ਮੇਰਾ ਧਿਆਨ ਨਹੀਂ ਰੱਖਦਾ।
ਨਾ ਭਾਈ, ਊਂ ਤਾਂ ਰੱਖਦਾ, ਕਹਿੰਦੇ ਨਹੀਂ ਹੁੰਦੇ ਕੁੜੀਆਂ ਚਿੜੀਆਂ ਕਿਹਨੇ ਘਰੇ ਰੱਖੇ ਨੇ ਅੱਜ ਕੱਲ, ਇਹ ਤਾਂ ਮਹਾਰਾਜਾ ਨੇ ਵੀ ਨਹੀਂ ਘਰੇ ਰੱਖੀਆਂ।
ਠੀਕ ਹੈ ਬਾਬਾ ਗੁਰੂ, ਜਿਵੇਂ ਤੈਨੂੰ ਸਹੀ ਲੱਗਦਾ ਤੂੰ ਉਵੇਂ ਕਰ ਲਈ।
ਹਾਂ ਚੱਲ ਠੀਕ ਆ, ਮੈਂ ਖੇਤ ਜਾਣਾ, ਮੋਟਰ ਛੱਡੀ ਹੋਈ ਐ।
ਠੀਕ ਹੈ ਵੀਰੇ,
ਚੰਗਾ, ਨਾਲੇ ਆ ਸਾਰਾ ਦਿਨ ਨਾ ਕੰਮ ਕਰੀ ਜਾ ਕਰ, ਰੋਟੀ ਖਾਣੀ।
ਖਾ ਲੂੰਗੀ।
ਹਾਏ, ਮੇਰਾ ਵੀਰਾ ਮੇਰੀ ਕਿੰਨੀ ਫਿਕਰ ਕਰਦਾ। ਵਾਹਿਗੁਰੂ, ਇਹੋ ਜਿਹਾ ਵੀਰਾ ਨਾ ਸਾਰੀਆਂ ਭੈਣਾਂ ਨੂੰ ਦਈ।
ਲੈ ਸਾਡੂਆ, ਮੇਰੀ ਗੱਲ ਸੁਣ ਲੈ, ਤੂੰ ਜਮਾ ਮੇਰੇ ਹੁੰਦੇ ਫਿਕਰ ਨਾ ਕਰ, ਕੁੜੀਆਂ ਮੇਰੇ ਹੱਥ 'ਚ ਵੀਹ ਪੱਚੀ ਨੇ।
ਤੇਰੇ ਹੁੰਦੇ ਤਾਂ ਸਾਨੂੰ ਕਾਹਦੀ ਫਿਕਰ ਹੈ?
ਹਾਂ ਹਾਂ, ਫਿਕਰ ਕਰੀ ਵੀ ਨਾ ਤੂੰ ਮੇਰੀ।
ਕਰਦਾ ਵੀ ਨਹੀਂ।
ਹਾਂ।
ਸਤਿ ਸ਼੍ਰੀ ਅਕਾਲ ਤਾਇਆ ਜੀ।
ਉਹ ਪੁੱਤ ਤਾਇਆ ਨਹੀਂ ਕਹਿੰਦੇ ਹੁੰਦੇ, ਮਾਸੜ ਲੱਗਦਾ ਪੁੱਤ ਮੈਂ ਤੇਰਾ ਮਾਸੜ।
ਚਲੋ ਠੀਕ ਆ, ਮਾਸੜ ਜੀ ਕਹਿ ਦਿੰਨੀ ਆ।
ਹੋਰ ਪੁੱਤ, ਤੁਹਾਡਾ ਉਧਰ ਪਰਿਵਾਰ ਠੀਕ ਠਾਕ ਆ?
ਹਾਂਜੀ, ਸਾਰੇ ਠੀਕ ਆ, ਤੁਸੀਂ ਦੱਸੋ ਠੀਕ ਹੋ?
ਹਾਂ ਠੀਕ ਆ ਪੁੱਤ, ਠੀਕ ਹੈ। ਲੈ ਕੁਲਵਿੰਦਰਾ, ਹੁਣ ਤੁਸੀਂ ਜਮਾ ਸੋਚ ਨਾ ਕਰਿਓ।
ਦੇਖ ਲੈ, ਜ਼ਬਾਨ ਜੀ ਤਾਂ ਕਰੀ ਜਾਂਦਾ ਹੁਣ ਤੂੰ।
ਓਏ ਜਵਾਨ ਮੇਰੀ ਪੱਕੀ ਆ, ਮਹਾ ਜਮਾ ਪੱਥਰ ਤੇ ਲਖੀਰ ਐ। ਹਾਂ ਚੰਗਾ, ਮੈਂ ਚੱਲਦਾ, ਇੱਕ ਦੋ ਘਰਾਂ ਤੋਂ ਪੈਸੇ ਲੈਣੇ ਨੇ।
ਠੀਕ ਆ, ਕੋਈ ਨਾ ਕੋਈ ਨਾ ਕੋਈ ਨਾ।
ਚੰਗਾ ਜਵਾਲਾ ਸਿਆ, ਠੀਕ ਆ ਭਾਈ।
ਠੀਕ ਹੈ, ਠੀਕ ਹੈ। ਬ- ਉਹ ਬੰਦਾ ਪੱਕਾ ਹੈ, ਜ਼ਬਾਨ ਦਾ ਪੱਕਾ ਹੈ।
ਦੇਖ ਲੈ। ਤਾਂ ਠੀਕ ਹੈ।
ਹਾਂ।
ਸੀਰਤ।
ਹਾਂਜੀ ਮੰਮੀ।
ਉਹ ਪੁੱਤ, ਸੁੱਖਾ ਉੱਠ ਖੜਿਆ?
ਨਹੀਂ ਮੰਮੀ, ਹਲੇ ਉਹਦੇ ਉੱਠਣ ਦਾ ਟਾਈਮ ਕਿੱਥੇ ਹੋਇਆ।
ਓਹੋ, ਇੰਨਾ ਦਿਨ ਚੜਿਆ ਪਿਆ ਨੂੰ ਉਠਾ ਦੇ ਨਾ, ਚਾਹ ਦੇ ਆ।
ਚਲ ਮੈਂ ਦੇ ਚਾਹ ਪਈ ਆ ਮੰਮੀ?
ਹਾਂ, ਚਾਹ ਬਣੀ ਪਈ ਆ, ਦੇ ਆ।
ਸੁੱਖੇ, ਉੱਠ ਖੜ, ਆ ਸੂਰਜ ਦੇ ਕਿੱਡਾ ਚੜਿਆ ਆ।
ਕੀ ਹੋ ਗਿਆ ਭਾਬੀ?
ਚਾਹ ਪੀ ਲੈ, ਨਾਲੇ ਟਾਈਮ ਨਾਲ ਉੱਠ ਜਾ ਕਰ, ਹੁਣ ਤੂੰ ਕਬੀਲਦਾਰ ਹੋ ਗਿਆ।
ਮੈਂ ਸੁੱਤਾ ਪਈ ਕਬੀਲਦਾਰ ਹੋ ਗਿਆ?
ਓਹੋ, ਮਾਸੜ ਆਇਆ ਸੀ ਤੇਰੇ ਵਾਸਤੇ ਰਿਸ਼ਤਾ ਲੈ ਕੇ।
ਕਿਹੜਾ ਮਾਸੜ? ਮੈਂ ਮੂੰਹ ਨਹੀਂ ਜਾਣਦਾ ਮਾਸੜ ਮੁਸੜ ਕਿਹੜਾ।
ਤੂੰ ਮਾਸੜ ਤੋਂ ਕੀ ਕਰਾਉਣਾ, ਤੇਰਾ ਰਿਸ਼ਤਾ ਹੋਈ ਜਾਂਦਾ ਉਹੀ ਬਹੁਤ ਆ।
ਮੈਂ ਤੇਰੀ ਉਦੋਂ ਮਾਸੀ ਦੀਆਂ ਕੁੜੀਆਂ ਬਾਰੇ ਆਖਿਆ ਜੀ, ਉਦੋਂ ਤਾਂ ਤੂੰ ਕਿਵੇਂ ਮੂੰਹ ਵਿੰਗਾ ਟੇਢਾ ਕਰਦੀ ਸੀ ਭਾਬੀ।
ਅੱਛਾ, ਉਹ ਤਾਂ ਛੋਟੀਆਂ ਨੇ ਤੇਰੇ ਤੋਂ ਕਿੰਨੀਆਂ ਪੜ੍ਹਦੀਆਂ ਨਾਲੇ, ਤੂੰ ਅੱਧਾ ਬੁੜਾ।
ਮੈਂ ਵੀ ਹਣੇ ਮਟਿਆਰ ਹੀ ਪਿਆਂਗਾ।
ਮੈਂ ਚੱਲ ਚੰਗਾ, ਮੈਂ ਤੇਰੇ ਤੇਰੇ ਨਾਲ ਮੱਥਾ ਵੱਜਦਾ, ਵਿਆਹ ਕਰਵਾ ਲਾ। ਮੈਨੂੰ ਵੀ ਬਹੁਤ ਟਾਈਮ ਹੋ ਗਿਆ ਰੋਟੀਆਂ ਖਵਾਉਂਦੀ ਨੂੰ, ਹੁਣ ਤੇਰੀ ਬਹੂ ਦੇ ਹੱਥ ਦੇ ਖਾਊ ਰੋਟੀ।
ਚੱਲ ਦੇਖੂੰਗਾ ਮੈਂ।
ਹਲੋ ਹ, ਕਰਨੈਲ, ਤੈਨੂੰ ਕਿੰਨੇ ਵਾਰੀ ਕਹਿਤਾ ਮੈਂ, ਪਤਾ ਕੀ ਆ, ਹੁਣ ਜੇ ਤੁਸੀਂ ਮੇਰੇ ਪੈਸੇ ਨਹੀਂ ਦਓਗੇ, ਦੱਸ ਮੈਂ ਕਿਤੇ ਕਿਹੜੇ ਖੂਹ 'ਚ ਜਾਵਾਂ? ਨਾਲੇ ਇੱਕ ਗੱਲ ਸੁਣ ਲੈ ਮੇਰੀ, ਜੇ ਕੇਰਾਂ ਮੈਂ ਕੁੜੀ ਵਾਲਿਆਂ ਨੂੰ ਅ, ਉਂਗਲ ਲਾਤੀ ਨਾ, ਅਗਲਾ ਕੁੜੀ ਨੂੰ ਲੈ ਕੇ ਵਗ ਜਾਓ ਆਪਦੀ ਨੂੰ। ਹਾਂ, ਉਹੀ ਨਾ ਸਮਝੋ ਮੈਨੂੰ ਤੁਸੀਂ। ਆਹੋ, ਪੈਸੇ ਦੇ ਦਿਓ ਮੇਰੇ। ਓਏ ਨਰਕਾਂ ਨੂੰ ਜਾਓਗੇ, ਨਰਕਾਂ ਨੂੰ, ਜੇ ਪੈਸੇ ਨਹੀਂ ਦਓਗੇ ਮੇਰੇ। ਹੈਂ, ਉਦੋਂ ਤਾਂ ਮੇਰੇ ਪੈਰੀਂ ਹੱਥ ਲਾਉਂਦੀ, ਰਿਸ਼ਤਾ ਕਰਾ ਦੇ, ਰਿਸ਼ਤਾ ਕਰਾ ਦੇ। ਜੇ ਹੁਣ ਰਿਸ਼ਤਾ ਕਰਾਤਾ, ਹੁਣ ਪੈਸੇ ਨਹੀਂ ਦਿੰਦੇ ਹੈਗੇ ਤੁਸੀਂ। ਗਲਤ ਗੱਲ ਆ ਭਾਈ ਤੁਹਾਡੀ। ਹਾਂ ਹਾਂ, ਪਰਸੋਂ ਨੂੰ ਮਾਰਦਾ ਮੈਂ ਤੁਹਾਡੇ ਘਰੇ ਗੇੜਾ। ਆਹੋ, ਮੇਰੇ ਆ ਸਾਲਿਆਂ ਦੇ ਉਹ ਤਾਂ ਹਾੜੇ ਕੱਢੀ ਜਾਣਗੇ ਵੀ ਰਿਸ਼ਤਾ ਕਰਾ ਦੇ। ਹੁਣ ਜਦੋਂ ਪੈਸਿਆਂ ਨੂੰ ਕਹਿਤਾ, ਮੇਰੇ ਸਾਲਿਆਂ ਦੇ ਉਂਗਲਾਂ ਲੱਗ ਗਈਆਂ। ਓਏ ਆ ਤਾਂ ਜਵਾਲਾ ਸਿਉਂ ਦੀ ਗੱਲ ਤਾਂ ਮੈਨੂੰ ਕਰਨੀ ਪਊ ਪੂਰੀ, ਕਿਉਂਕਿ ਉਧਰੋਂ ਸਾਲੀ ਦਾ ਹੱਕ ਹੈ। ਸਾਲੀ ਨੇ ਜਦੋਂ ਕਹਿਤਾ, ਫੇਰ ਤਾਂ ਜੀਜਾ ਉਹੀ ਮਸਤ ਜਾਂਦਾਗਾ। ਲੈ ਹੁਣ ਆਪਾਂ ਸੁੱਖੇ ਨੂੰ ਰਿਸ਼ਤਾ ਕਰਾ ਕੇ ਹੀ ਹਟਾਂਗੇ। ਦੇਖਦੇ ਹਾਂ, ਕੋਈ ਡੂੰਘੀ ਜਿਹੀ ਨਿਗਾਹ ਮਾਰਨੀ ਪਊਗੀ। ਕੁੜੀ ਕੋਈ ਘਰ ਪਰਿਵਾਰ, ਜਿਵੇਂ ਸੁੱਖੇ ਦਾ ਘਰ ਪਰਿਵਾਰ ਆ, ਹੈ ਇਹਨਾਂ ਦਾ ਘਰ ਪਰਿਵਾਰ ਹੈਗਾ, ਉਸੇ ਤਰ੍ਹਾਂ ਦੀ ਬਰਾਬਰ ਦੀ ਬਰਾਬਰ ਦੀ ਧਿਰ ਭੇੜਨੀ ਪਊਗੀ ਇਹਨਾਂ ਨਾਲ, ਬਰਾਬਰ ਦੀ ਧਿਰ। ਚੱਲ ਸੋਚਦਾ ਕੀ ਆ, ਕੋਈ ਦੇਖ ਮਾਰ ਡੂੰਘੀ ਨਿਗਾਹ, ਇਹਦਾ ਕਰਾਉਣਾ ਪਊ, ਤਾਂ ਹੀ ਸਾਲੀ ਕੋਲੇ ਜਾਂਦੇ ਆਉਂਦੇ ਰਹਾਂਗੇ।
ਲੈ ਚਰਨਿਆ, ਆ ਕੁੜੀ ਦੇ ਵਿਆਹ ਦੀ ਟੈਨਸ਼ਨ ਹੋ ਰਹੀ ਐ, ਜਿਹਦੀ ਡੋਲੀ ਘਰੋਂ ਉੱਠ ਜੇ ਮੇਰੀ ਅੱਧੀ ਟੈਨਸ਼ਨ ਦੂਰ ਹੋ ਜੂਗੀ। ਬੀਬੀ ਇੰਨਾ ਕੁਛ ਜੋੜ ਗਈ ਇਹਦੇ ਵਾਸਤੇ, ਚਾਰ ਰੁਪਏ ਹਾੜੀ ਸੌਣੀ ਦੇ ਮੈਂ ਜੋੜੀ ਜਾਨਾ। ਵਿਆਹ ਵੀ ਐਨ ਕਰਾਂਗੇ ਦਾ ਚੰਗੀ ਪੈਲਸ ਪੁਲਸ 'ਚ, ਪਤਾ ਲੱਗੇ ਵੀ ਚਰਨ ਨੇ ਆਪਦੀ ਭੈਣ ਦਾ ਵਿਆਹ ਕਰਿਆ। ਬੌਲੀ ਐ, ਮੈਨੂੰ ਕਹੀ ਜਾਂਦੀ ਐ ਪਹਿਲਾਂ ਤੂੰ ਵਿਆਹ ਕਰਵਾ ਲੈ। ਲੈ ਉਹਨੂੰ ਐ ਨਹੀਂ ਪਤਾ ਅੱਜ ਕੱਲ੍ਹ ਦਾ ਜ਼ਮਾਨਾ ਕਿਹਾ ਜਿਹਾ, ਗੱਲਾਂ ਹੋਣਗੀਆਂ ਵੀ ਭੈਣ ਘਰੇ ਕੁਮਾਰੀ ਬੈਠੀ ਐ, ਆਪ ਵਿਆਹ ਕਰਵਾ ਲਿਆ। ਆ ਗਿਆ ਆ ਗਿਆ ਬਾਈ ਆ ਗਿਆ।
ਪਾਪੇ ਮੇਰੀ ਗੱਲ ਸੁਣ ਲੈ, ਮੇਰੇ ਵਿਆਹ ਵੇਲੇ ਤਾਂ ਹੋਇਆ ਨਹੀਂ ਇਕੱਠ, ਠੀਕ ਆ?
ਹਾਂ।
ਆਪਾਂ ਤੋਂ ਸਮਾਰ ਕੇ ਜੇ ਸਵਾਦਾਰ ਜਿਹਾ ਨਹੀਂ ਹੋਇਆ ਵਿਆਹ।
ਉਹਦਾ ਸਮੇਂ ਇਹੋ ਜਿਹਾ ਸੀਗਾ।
ਹਾਂ, ਹੁਣ ਆਪਾਂ ਨਾਲੇ ਤਾਂ ਖਰਚਾ ਕਰਾਂਗੇ ਇਹਦੇ ਵਿਆਹ ਤੇ, ਨਾਲੇ ਕਰਾਂਗੇ ਆਪਾਂ ਇਕੱਠ ਵਧੀਆ।
ਕੋਈ ਗੱਲ ਨਹੀਂ, ਕਿਉਂ ਵੀ ਖੁਸ਼ ਹੈ?
ਮੈਂ ਤਾਂ ਖੁਸ਼ ਆ, ਮੈਨੂੰ ਕੁੜੀ ਦਿਖਾਇਓ।
ਫੱਟੇ ਚੱਕ ਲਾਂਗੇ ਆਪਾਂ।
ਉਹ
ਉਹ ਕੁੜੀ ਦਿਖਾ ਲਾਂਗੇ ਤੈਨੂੰ।
ਪੁੱਤ ਮੇਰੀ ਗੱਲ ਸੁਣ, ਆਪਾਂ ਤੇਰੇ ਵਿਆਹ ਤੇ ਤਾਂ ਇਕੱਠ ਨਹੀਂ ਕਰ ਸਕੇ, ਜਲਦਬਾਜ਼ੀ 'ਚ ਹੋ ਗਿਆ।
ਹਾਂ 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 ਹਾਂ
ਹੁਣ ਮੈਂ ਕਹਿੰਨੀ ਆ ਪਿੰਡ ਵਾਲਿਆਂ ਤੋਂ ਜੀਤੋਂ ਨਿਉਂ ਦਾ ਕੋਕਾ ਲੈਣਾ ਨਾ ਤਾਂ ਉਹ ਮੁੜ ਆਊ।
ਹੂੰ ਹੋਰ ਹੁਣ
ਮੈਂ ਕਹਿੰਦੀ ਵੀ ਸਭ ਨੂੰ ਬੁਲਾ ਲਓ।
ਐਂ ਕਰਾਂਗੇ।
ਆਪਾਂ ਸਾਰੇ ਪਿੰਡ 'ਚ ਹੀ ਕਾਰਡ ਦੇ ਦਾਂਗੇ ਜੀ ਜਿਹੜੇ ਆਪਣੇ ਮੂੰਹ ਲੱਗਦੇ ਨੇ।
ਮੇਰੀ ਵੀ ਸੁਣ ਲਓ, ਮੈਂ ਇਹਦੇ ਵਿਆਹ ਤੇ ਲਹਿੰਗਾ ਪਾਉਣਾ।
ਹਾਂ,
ਓਹੋ ਪੁੱਤ, ਕੀ ਲਹਿੰਗੇ ਪਾਉਣ ਨੂੰ ਆ, ਤੂੰ ਵਧੀਆ ਸੂਟ ਲੈ ਲਈ ਪੰਜ ਹਜ਼ਾਰ ਵਾਲਾ।
ਲੈ ਪੰਜ ਹਜ਼ਾਰ ਵਾਲਾ, ਪੰਜ ਹਜ਼ਾਰ ਕਿਉਂ ਪਾਉਂਗੀ ਮੈਂ? ਤਾਂ ਘੱਟੋ ਘੱਟ ਪੰਦਰਾਂ ਹਜ਼ਾਰ ਵਾਲਾ ਸੂਟ ਪਾਉਂ, ਪਤਾ ਤਾਂ ਲੱਗੇ ਵੀ ਮੁੰਡੇ ਦੀ ਭਾਬੀ ਆ।
ਤੂੰ ਤਾਂ ਆਪਦੀ ਰੌਲਾ ਲੈ ਕੇ ਬਹਿ ਗਿਆ ਉਹੀ ਸੂਟਾਂ ਦਾ, ਕੋਈ ਹੋਰ ਤਾਂ ਗੱਲ ਕਰ ਲੈਂਦੋ ਕੰਮ ਦੀ।
ਜਦੋਂ ਸੂਟਾਂ ਦੀ ਗੱਲ ਆਵੇ ਤੁਹਾਡੀ ਜੇਬ 'ਚ ਤਾਂ ਉਹੀ ਨਹੀਂ ਪੈਸੇ ਨਿਕਲਦੇ।
ਉਹ ਚੱਲ ਕੋਈ ਨਾ, ਫੇਰ ਦੇਖਾਂਗੇ।
ਉਹ ਕੋਈ ਨਾ ਕੋਈ ਨਾ ਪੁੱਤ, ਤੂੰ ਨਾ ਘਬਰਾ, ਸਭ ਕੁਝ ਮਿਲ ਜੂਗਾ ਤੈਨੂੰ।
ਇਹਨਾਂ ਦਾ ਇਹ ਸਿਆਪਾ ਨਾ ਲੋਟ ਆਇਆ, ਸੂਟ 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 ਸੂਟ, ਦੱਸ ਕੀ ਕਰਨੇ ਨੇ ਨੇ।
ਚੱਲ ਕੋਈ ਨਾ ਕੋਈ ਨਾ ਕੋਈ ਨਾ।
ਮੇਰੀ ਗੱਲ ਸੁਣ ਬਾਪੇ, ਬੰਦਾ ਤਾਂ ਭਰੋਸੇ ਵਾਲਾ, ਕਿਤੇ ਆਪਾਂ ਤਿਆਰੀਆਂ ਕਰਦੇ ਰਹਿ ਜੀ, ਉਹਤੇ ਭਰੋਸਾ ਹੈਗਾ ਰਿਸ਼ਤੇ ਵਾਲੇ ਦਾ?
ਹਾਂ, ਉਹ ਬੰਦੇ ਤੇ ਉਹਦੇ ਪੂਰਾ ਪੱਕਾ ਭਰੋਸਾ ਹੈ, ਸਾਡੂ ਹੈ ਮੇਰਾ, ਇਕੱਠੇ ਸਾਈਕਲ ਤੇ ਜਾਂਦੇ ਰਹੇ ਅਸੀਂ।
ਓਏ ਚੱਲ ਉਹ ਤਾਂ ਹੋਣਗੀਆਂ ਪਹਿਲਾਂ ਵੇਲੇ ਦੀਆਂ ਗੱਲਾਂ। ਮੇਰੀ ਗੱਲ ਇੱਕ ਹੋਰ ਸੁਣ ਲੈ, ਪੈਸੇ ਦੀ ਗੱਲ ਤਾਂ ਉੱਤੇ ਖੋਲਣੀ ਸੀ, ਕੱਚੀ ਗੱਲ ਛੱਡਤੀ,
ਉਹ ਪੈਸੇ ਦੀ ਕਿਉਂ ਟੈਨਸ਼ਨ ਲੈਣਾ ਹੈ?
ਬਾਅਦ ਚ ਰੌਲਾ ਪਾਊ ਉਹ, ਜਲੂਸ ਕਢਾ ਦੂ।
ਉਹ ਨਹੀਂ ਪਾਉਂਦਾ, ਉਹ ਨਹੀਂ ਕਢਾਉਂਦਾ। ਜਿਹੜਾ ਆਪਣਾ ਨਹੀਂ ਵਾਲਾ ਕਿੱਲਾ ਹੈ, ਉਹ ਉਸੇ ਨੇ ਦਬਾਇਆ ਸੀਗਾ, ਜ਼ਬਾਨ ਤੇ ਖੜਾ ਸੀਗਾ ਬੰਦਾ ਉਹ।
ਹਾਂ
ਜਵਾਨ ਵਾਲਾ ਹੋਵੇ ਬੰਦਾ, ਮੇਰੇ ਯਾਰ ਦੋਸਤ ਆਉਣਗੇ, ਕਦੇ ਬੇਇੱਜ਼ਤੀ ਕਰਾ ਦੋ ਮੇਰੀ।
ਉਹ ਜਵਾਨ ਵਾਲਾ ਹੈ। ਉਹ ਨਹੀਂ ਨਹੀਂ ਨਹੀਂ,
ਓਏ ਤੇਰੇ ਯਾਰ ਦੋਸਤਾਂ ਨੂੰ ਫੇਰ ਪਾਰਟੀ ਕਰਦੀ, ਪਿੰਡ ਵਾਲੇ ਮੁੰਡਿਆਂ 'ਚ ਕਈ ਵਾਰ ਬਣਦੀ ਨੀ।
ਮੈਂ ਤਾਂ ਬੁਲਾਉਂਗਾ।
ਓਏ ਲੜਾਈ ਲੜੂਈ ਹੋ ਜਾਂਦੀ ਆ।
ਉਹ ਮੇਰੇ ਨਾਲ ਪੜਦੇ ਨੀ, ਕੁਛ ਨਹੀਂ ਹੁੰਦਾ, ਹੋ ਜਾਣ ਦੇ ਲੜਾਈ,
ਮੈਂ ਬੁਲਾ ਲੈਣ ਦੋ, ਬੁਲਾ ਲੈਣ ਦੋ।
ਓਏ ਤੈਨੂੰ ਨਹੀਂ ਪਤਾ ਮਾਤਾ, ਪਿੰਡ ਵਾਲੇ ਮੁੰਡਿਆਂ ਨਾਲ ਕਈ ਵਾਰ ਬਣਦੀ ਨੀ ਹੁੰਦੀ, ਗਾਣੇ ਪਿੱਛੇ ਲੜ ਪੈਣਗੇ ਇੱਥੇ।
ਹੋਰ ਕੋਈ ਨਾ,
ਹੋ ਜਾਣ ਦੇ ਲੜਾਈ, ਹੋ ਜਾਣ ਦੇ, ਕੋਈ ਚੱਕਰ ਨਹੀਂ ਮੈਨੂੰ, ਮੈਂ ਤਾਂ ਬੁਲਾਉਂਗਾ।
ਉਹ ਕੋਈ ਨਾ ਕੋਈ ਨਾ, ਤੂੰ ਘਬਰਾਉਣਾ ਕਾਹਤੋਂ ਐ?
ਤੁਹਾਡੇ
ਪੁੱਠੇ ਕੰਮਾਂ
ਲੜਾਈ ਜ਼ਰੂਰੀ ਕਰਨੀ ਆਪਾਂ ਨੇ?
ਦੋਸਤ ਵੀ ਤਾਂ ਆਈ ਸੀ।
ਉਹ ਨਹੀਂ ਲੜਦੇ, ਮੇਰੇ ਨਾਲ ਪੜਦੇ ਸੀਗੇ, ਮੈਂ ਤਾਂ ਉਹਨਾਂ ਨੂੰ ਆਖਿਆ ਸੀਗਾ।
ਬਸ ਠੀਕ ਹੈ, ਠੀਕ, ਬਸ ਠੀਕ ਹੈ, ਠੀਕ ਹੈ, ਕੋਈ ਨਾ ਕੋਈ ਨਾ।
ਚਾ ਕਰ ਲਿਓ ਮਰਜ਼ੀਆਂ, ਕੋਈ ਨਾ। ਆਹੋ।
ਚਰਨੇ, ਓ ਭਾਈ ਚਰਨੇ, ਕੋਈ ਹੈ ਹੀ ਨਹੀਂ ਘਰੇ। ਚਰਨਿਆ,
ਹਾਂਜੀ, ਕੌਣ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਹੋ ਠੀਕ ਹੋ ਭਾਈ?
ਹਾਂਜੀ ਠੀਕ ਹੈ। ਅ, ਤੁਸੀਂ ਕੌਣ? ਮੈਂ ਪਛਾਣਿਆ ਨਹੀਂ ਤੁਹਾਨੂੰ।
ਉਹ ਪੁੱਤ, ਮੈਂ ਤੇਰੇ ਨਾਲ ਭਾਪੇ ਦਾ ਆੜੀ ਆ, ਜਖੇਪਲ ਹੈ ਮੇਰਾ ਪਿੰਡ।
ਅੱਛਾ ਜੀ।
ਤੇ ਉਹ ਚਰਨਾ ਕਿੱਥੇ ਆ?
ਉਹ ਤਾਂ ਹੈ ਨਹੀਂ ਗਈ ਘਰੇ, ਵੀਰਾ ਤਾਂ ਖੇਤ ਗਿਆ ਹੋਇਆ ਹੈ।
ਅੱਛਾ ਅੱਛਾ, ਕਦੋਂ ਕੁ ਆ ਜਾਊਗਾ ਭਾਈ ਫਿਰ ਉਹ?
ਉਹ ਆਉਣ ਵਾਲੇ ਹੋਣੇ ਹੀ ਆ, ਮੈਂ ਫੋਨ ਕਰ ਦਿੰਦੀ ਹਾਂ। ਤੁਸੀਂ ਬਹਿ ਜਾਓ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਉਂਦੀ, ਨਾਲੇ ਮੈਂ ਫੋਨ ਕਰਦੀ ਹਾਂ ਵੀਰੇ ਨੂੰ।
ਠੀਕ ਆ ਪੁੱਤ, ਮੈਂ ਡੀਕ ਲੈਣਾ।
ਠੀਕ ਹੈ ਜੀ।
ਲੈ ਕੁੜੀ ਵੀ ਸੁੱਖ ਨਾਲ ਕਿੱਡੀ ਵੱਡੀ ਹੋ ਗਈ, ਉਦੋਂ ਨਿੱਕੀ ਜਿਹੀ ਹੁੰਦੀ ਸੀ। ਲੈ ਹਾ ਆ ਗਿਆ ਚਰਨਾ ਵੀ।
ਉਹ ਹੋਰ ਬਈ ਤਾਇਆ,
ਉਹ ਠੀਕ ਆ ਪੁੱਤਰਾ, ਹੋ ਠੀਕ ਆ?
ਕਦੋਂ ਆਇਆ ਦੀ?
ਹੈਂ, ਹੁਣੀ ਆਇਆ ਬਸ ਮੈਂ।
ਅੱਛਾ
ਉਹ ਗੁੱਡੀ ਕਹਿੰਦੀ ਮੈਂ ਚਾਹ ਕਰਕੇ ਲਿਆਉਣੀ ਹੈਗੀ।
ਅੱਛਾ।
ਤੂੰ ਐਂ ਦੱਸ ਫਿਰ ਖੇਤੀਬਾੜੀ ਦਾ ਕਿਵੇਂ ਆ?
ਖੇਤੀਬਾੜੀ ਦਾ ਬਸ ਵਧੀਆ ਹੈ, ਉਹ ਕਣਕ ਰਮਾ ਕੇ ਆਇਆ ਹੁਣ।
ਅੱਛਾ ਅੱਛਾ ਅੱਛਾ।
ਹਾਂ, ਉਹ ਟਿੱਬੇ ਵਾਲਾ ਬਾਣਾ ਖੜਕੇ ਰਮਾਉਣੀ ਪੈਂਦੀ ਹੈ ਫਿਰ।
ਉਹ ਚੱਲ ਪੁੱਤ ਕੰਮਾਂ ਨੂੰ ਇਹ ਉਹ ਹੁੰਦਾਗਾ।
ਹਾਂ
ਦੇਖ ਲੈ ਜਿਹੜਾ ਤੇਰੇ ਵਾਲਾ ਪਿਓ ਸੀਗਾ, ਉਹ ਵੀ ਦੇਖ ਲੈ ਕੰਮ ਨੂੰ ਨਾ ਜਮੀ ਨਹੀਂ ਮੂੰਹ ਮੋੜਦਾ ਸੀ, ਇੰਨਾ ਕੰਮ ਕਰਦਾ ਸੀਗਾ।
ਹਾਂ, ਹੋਰ ਇਹ ਤਾਂ ਹੈ ਤਾਇਆ।
ਚਲੋ ਬਾਕੀ ਪ੍ਰਮਾਤਮਾ ਨੂੰ ਜਿਵੇਂ ਮਨਜ਼ੂਰ ਹੈ ਉਵੇਂ ਹੈ।
ਹਾਂ, ਹੋਰ ਹੁਣ ਤੈਨੂੰ ਪਤੀ ਹੈ ਸਾਰੀ ਕਬੀਲਦਾਰੀ ਮੇਰੇ ਹੱਥ ਆ ਗਈ ਹੁਣ।
ਹਾਂ, ਨਾਲੇ ਚਰਨਾ ਸਿੰਘ ਮੈਂ ਤਾਂ ਐਂ ਕਹਿੰਦਾ ਸੀਗਾ ਵੀ ਤੂੰ ਵਿਆਹ ਕਰਾ ਲਿਆ?
ਹਾਂ ਤਾਇਆ। ਤਾਇਆ ਇਹ ਗੱਲ ਨਾ ਕਰ ਮੇਰੇ ਲਵੇ, ਮੈਂ ਤਾਂ ਆਪਦਾ ਵਿਆਹ ਜੀ ਕਰਾਉਂਦਾ ਨਹੀਂ ਭਾਈ।
ਕਿਉਂ
ਮੈਂ ਤਾਂ ਮੈਂ ਤਾਂ ਪਹਿਲਾਂ ਗੁੱਡੀ ਨੂੰ ਤੋਰੂੰਗਾ, ਉਦੋਂ ਬਾਅਦ ਕਰਵਾਉਂਗਾ।
ਕਿਉਂ ਭਾਈ, ਕਾਹਤੋਂ ਨਹੀਂ ਕਰਾਉਂਦਾ ਤੂੰ? ਵਾਹ ਓਏ ਵਾਹ ਓਏ, ਸਦਕੇ ਜਾਵਾਂ ਪੁੱਤਰਾ ਤੇਰੇ।
ਹਾਂ ਹਾਂ,
ਜਿਹੜਾ ਤੇਰੇ ਵਾਲਾ ਪਿਓ ਸੀ ਉਹ ਵੀ ਦੇਖ ਲਾ ਆਪਦੀਆਂ ਸਾਰੀਆਂ ਭੈਣਾਂ ਨੂੰ ਵਿਆਹ ਕੇ ਬਾਅਦ ਚ ਵਿਆਹ ਕਰਾਇਆ ਸੀਗਾ।
ਉਹੀ ਗੱਲ ਆ ਤਾਇਆ, ਫਿਰ ਲੋਕਾਂ ਦੀਆਂ ਗੱਲਾਂ ਹੋ ਜਾਂਦੀਆਂ ਨੇ ਵੀ ਆਪ ਕਰਵਾ ਲਿਆ, ਕੁੜੀ ਅਜੇ ਘਰੇ ਫਿਰਦੀ ਐ।
ਇਹ ਤਾਂ ਬਾਹਲੀ ਵਧੀਆ ਗੱਲ ਆ।
ਹਾਂ, ਹੋਰ ਫਿਰ ਤਾਇਆ ਕੀ ਕੰਮ ਕਰਦਾ ਅੱਜ ਕੱਲ੍ਹ, ਕਿਵੇਂ ਗੇੜਾ ਮਾਰਿਆ?
ਹਾਂ, ਬਸ ਮੈਂ ਤਾਂ ਐਂ ਫਿਰਦਾ ਤੁਰਦਾ ਰਹਿਣਾ।
ਅੱਛਾ, ਫਿਰਦਾ ਤੁਰਦਾ ਰਹਿਣਾ
ਹਾਂ, ਉਹ ਫਿਰਦੇ ਤੁਰਦੇ ਦਾ ਮਤਲਬ ਇਹ ਆ, ਮੈਂ ਜ਼ਮੀਨਾਂ ਦੇ ਸੌਦੇ ਕਰਾਉਣਾ ਨਾਲੇ ਬੰਦਿਆਂ ਦੇ ਸੌਦੇ ਕਰਾਉਣਾ।
ਹੈ। ਆ ਜ਼ਮੀਨਾਂ ਦੇ ਸੌਦੇ ਦਾ ਮੰਨੀ ਗੱਲ ਆ, ਬੰਦਿਆਂ ਦੇ ਸੌਦੇ।
ਓਏ ਪੁੱਤਰਾ ਵੀ ਰਿਸ਼ਤੇ ਕਰਾਉਣਾ ਮੈਂ।
ਹਾਂ, ਅੱਛਾ ਰਿਸ਼ਤੇ ਕਰਾਉਣਾ ਹੈ, ਠੀਕ ਆ ਠੀਕ ਆ ਤਾਇਆ, ਠੀਕ ਆ ਠੀਕ ਆ।
ਹਾਂ ਹਾਂ ਹਾਂ
ਫਿਰ ਤਾਇਆ ਮੈਂ ਇਹ ਕਹਿੰਦਾ ਦੀ ਤੂੰ ਕਰ ਲੈ ਭਾਈ ਕੰਮ, ਕੋਈ ਨਾ ਕੋਈ ਨਾ ਅਸੀਂ ਕਰ ਲਈਏ ਗੱਲ ਮੜੀ ਜੀ।
ਹਾਂ, ਕੀ ਕਹਿੰਦੀ ਪੁੱਤ?
ਫਿਰ ਆਪਣੀ ਗੁੱਡੀ ਦਾ ਦੇਖ ਲੈ ਕਿਤੇ।
ਆਈ ਦਾ ਗੁੱਡੀ ਦਾ ਰਿਸ਼ਤਾ?
ਹਾਂ।
ਚਰਨਿਆ ਮੁੰਡਾ ਤਾਂ ਮੇਰੇ ਹੱਥ 'ਚ ਹੀ ਹੈ। ਲੈ ਆਪਾਂ ਇਹ ਗੁੱਡੀ ਦਾ ਰਿਸ਼ਤਾ ਕਰ ਦਿੰਦੇ ਪਹਿਲਾਂ, ਬਾਅਦ 'ਚ ਆਪਾਂ ਤੇਰਾ ਕਰ ਦਾਂਗੇ।
ਅੱਛਾ ਤਾਇਆ ਇੱਕ ਗੱਲ ਹੋਰ ਹੈ, ਮੁੰਡਾ ਹੋਵੇ ਘਰੋਂ ਬਾਹਰ ਤਾਕੜਾ ਬਾਈ, ਮੈਂ ਵੀ ਐਨ ਕੁੜੀ ਦਾ ਵਿਆਹ ਐਨ ਸ਼ੌਂਕ ਨਾਲ ਕਰੂੰਗਾ।
ਹਾਂ ਹਾਂ, ਅੱਛਾ ਅੱਛਾ,
ਹਾਂ, ਇੱਕ ਗੱਲ ਹੋਰ ਆ ਤਾਇਆ, ਮੁੰਡਾ ਖਾਂਦਾ ਪੀਂਦਾ ਨਾ ਹੋਵੇ ਕੁਛ।
ਠੀਕ ਹੈ ਠੀਕ ਆ ਭਾਈ, ਇਹ ਤਾਂ ਜ਼ਰੂਰੀ ਹੈ।
ਹਾਂ ਹਾਂ, ਹੁਣ ਇੱਕ ਗੱਲ ਹੋਰ ਆ ਤਾਏ, ਤੇਰੇ ਤੇ ਮੈਨੂੰ ਯਕੀਨ ਹੈ, ਐਂ ਸਮਝ ਲੈ ਤੂੰ ਮੇਰਾ ਬਾਪ ਹੈ, ਜਦੋਂ ਤੇਰੀ ਮੇਰੇ ਬਾਪ ਨਾਲ ਸਾਂਝ ਦੀ।
ਉਹ ਪੁੱਤ ਦੇਖ ਲੈ, ਮੈਂ ਜਖੇਪਲ ਤੋਂ ਤੇਰੇ ਘਰੇ ਉਹੀ ਥੋੜੂ ਆਇਆ, ਜੇ ਸਾਡੀ ਇੱਕ ਦੂਜੇ ਨਾਲ ਸਾਂਝ ਤੀ ਮੈਂ ਤਾਂ ਕਰਕੇ ਆਇਆਗਾ।
ਹਾਂ ਹਾਂ, ਇਹ ਤਾਂ ਹੈ ਤਾਇਆ।
ਹਾਂ ਹਾਂ, ਲੈ ਮੈਂ ਤੈਨੂੰ ਦੱਸ ਦਾਂਗਾ ਚਰਨਾ ਸਿਆਂ, ਮੁੰਡਾ ਹੈ ਮੇਰੇ ਹੱਥ 'ਚ, ਦੋ ਭਾਈ ਨੇ ਉਹ, ਠੀਕ ਹੈ।
ਹਾਂ ਹਾਂ ਤਾਈ। ਅੱਛਾ ਠੀਕ ਹੈ। ਹਾਂ, ਅੱਛਾ
ਇੱਕ ਮੁੰਡਾ ਤਾਂ ਵਿਆਹਿਆ ਹੋਇਆ, ਇੱਕ ਮੁੰਡਾ ਹਾਲੇ ਪੜ੍ਹਦਾ।
ਅੱਛਾ,
ਐ ਨਹੀਂ ਪਤਾ ਤੁਹਾਡੇ ਵਾਲੀ ਗੁੱਡੀ ਨਾਲ ਰਿਸ਼ਤਾ ਹੋ ਜੇ, ਵਿਚਾਰਾ ਨੌਕਰੀ ਤੇ ਲੱਗ ਜੇ।
ਚਲੋ ਹਾਂ, ਇਹ ਤਾਂ ਹੁੰਦਾ ਕਹਿੰਦੇ ਕਰਮਾਂ ਦੇ ਸੌਦੇ ਹੁੰਦੇ ਨੇ ਵੀ।
ਬਹੁਤ ਬਹੁਤ ਸੋਹਣਾ ਪਰਿਵਾਰ ਹੈ।
ਅੱਛਾ।
ਜਿਹੜਾ ਮੁੰਡੇ ਦਾ ਪਿਓ ਆ, ਮੈਂ ਤੇ ਉਹ ਇਕੱਠੀ ਇੱਕ ਪਿੰਡ ਵਿਆਹੇ ਹੋਏ ਆ, ਸਾਡੂ ਸਾਡੂ ਆ ਬਸ, ਐਂ ਹਿਸਾਬ ਹਿਸਾਬ ਲਾ ਲਾ ਤੂੰ।
ਹਾਂ, ਅੱਛਾ
ਹਾਂ, ਮੇਰੀ ਤਾਂ ਉਹ ਜਮੀ ਨਹੀਂ ਮੋੜਦੇ ਹੈਗੇ।
ਠੀਕ ਆ ਤਾਇਆ, ਬਸ ਆਹ ਗੌਰ ਰੱਖੀ ਮਾੜਾ ਜਿਹਾ ਵੀ ਮੁੰਡਾ ਖਾਂਦਾ ਪੀਂਦਾ ਨਾ ਹੋਵੇ ਕੁਛ।
ਹਾਂ, ਨਾ ਨਾ, ਇਹੋ ਜਿਹੇ ਤਾਂ ਹੈ ਹੀ ਨਹੀਂ ਉਹਨਾਂ ਦੇ ਘਰ 'ਚ ਤਾਂ ਕੋਈ ਜਮੀ ਨਹੀਂ ਕੁਛ ਖਾਂਦਾ ਪੀਂਦਾ ਹੈਗਾ, ਬਹੁਤ ਵਧੀਆ ਨੇਗੇ।
ਠੀਕ ਆ ਫਿਰ, ਠੀਕ ਆ ਤਾਇਆ, ਐਂ ਤਾਂ ਮੈਨੂੰ ਤੇਰੇ ਤੇ ਯਕੀਨ ਹੈ।
ਤੂੰ ਐਂ ਕਰ ਪੁੱਤ, ਗੁੱਡੀ ਨੂੰ ਬੁਲਾ ਮਾੜੀ ਜੀ, ਮੈਂ ਉਹਦੀ ਇੱਕ ਫੋਟੋ ਖਿੱਚ ਲਾਂ, ਫਿਰ ਉੱਥੇ ਮੁੰਡੇ ਵਾਲਿਆਂ ਨੂੰ ਫੋਟੋ ਦਿਖਾ ਦੂੰਗਾ।
ਹਾਂ, ਅੱਛਾ ਠੀਕ ਆ ਠੀਕ ਆ।
ਹਾਂ,
ਪੜੇ ਆਏ ਬੌੜੀ ਅੰਦਰ ਕੰਮੇ ਲੱਗ ਗਈ ਹੋਵੇ ਕਰਨ ਕੋਈ। ਆ ਗਈ ਆ ਗਈ, ਆਈ ਮੜਾ ਜਾ।
ਹਾਂਜੀ।
ਲੈ ਤਾਂ ਖਿੱਚ ਲੈ ਫੋਟੋ।
ਲੈ ਪੁੱਤ ਇੱਧਰ ਨੂੰ ਖੜ ਮੜ ਜਾ ਤੂੰ। ਇਹ ਮੇਰਾ ਸਿਆਣਾ ਪੁੱਤ, ਵਾਹ ਬਈ ਵਾਹ। ਇਹ ਆ
ਕੀ ਕਰੀ ਜਾਂਦੇ ਹੋ
ਕੁਛ ਨਹੀਂ
ਆ ਲੈ।
ਵੀਰੇ ਇਹ?
ਕੁਛ ਨਹੀਂ ਕੁੜੀਏ, ਕੁਛ ਨਹੀਂ, ਕਰ ਲੈ ਕੰਮ ਤੂੰ।
ਹਾਂ
ਲੈ, ਕੀ ਕਰੀ ਜਾਂਦੇ ਹੋ?
ਉਹ ਕੁਛ ਨਹੀਂ ਕਰਦਾ, ਤੈਨੂੰ ਆਪਦੇ ਭਾਈ ਤੇ ਯਕੀਨ ਨਹੀਂ? ਐ ਵਿਚਾਰੀ ਨੂੰ ਕੁ- ਕੁਛ ਨਹੀਂ ਪਤਾ, ਦੇਖ ਲੈ ਇਹਨੂੰ ਤਾਂ ਐ ਨਹੀਂ ਪਤਾ ਵੀ ਕੀ ਕਰਿਆ ਕੀ ਨਾ।
ਲੈ ਚਰਨੇ, ਚੱਲ ਚੱਲ ਕੋਈ ਲੈ ਚਰਨੇ ਗੱਲ ਸੁਣ ਲੈ।
ਹਾਂ ਤਾਇਆ।
ਮੈਂ ਕੁੜੀ ਦੇਖ ਲਈ, ਕੁੜੀ ਆਪਣੇ ਫਿੱਟ ਆ ਪੂਰੀ, ਠੀਕ ਹੈ? ਤੇ ਹੁਣ ਤੂੰ ਨਾ ਪੁੱਤ ਜਮਾ ਫਿਕਰ ਨਾ ਕਰੀ ਮੇਰੇ ਸਿਰ ਤੇ, ਠੀਕ ਆ?
ਠੀਕ ਆ ਤਾਇਆ, ਠੀਕ ਆ ਠੀਕ ਆ।
ਬਸ ਤੂੰ ਸਮਝ ਲੈ ਵੀ ਰਿਸ਼ਤਾ ਤਾਂ ਹੋ ਗਿਆ।
ਚੰਗਾ ਤਾਇਆ, ਠੀਕ ਆ ਤਾਇਆ, ਆਉਂਦਾ ਜਾਂਦਾ ਰਿਹਾ ਕਰ।
ਠੀਕ ਆ ਠੀਕ ਆ, ਕੋਈ ਨਾ ਕੋਈ ਨਾ ਪੁੱਤਰਾ, ਠੀਕ ਆ ਠੀਕ ਆ।
ਚੰਗਾ, ਠੀਕ ਆ ਤਾਇਆ। ਚੱਲ ਵਧੀਆ ਹੋਏ ਰੱਬਾ, ਜੇ ਮੇਰੀ ਭੈਣ ਦਾ ਵਿਆਹ ਹੋ ਜੇ ਮੈਂ ਵੀ ਸੁਖੀ ਹੋ ਜਾਊਂਗਾ।
ਲੈ ਵੀ ਜਵਾਲਾ ਸਿਆ, ਕੁੜੀ ਮੇਰੇ ਪੂਰੀ ਫਿੱਟ ਹੈ, ਘਰ-ਬਾਰ ਪੂਰਾ ਵਧੀਆ।
ਠੀਕ ਹੈ ਕਿਤਨਾ? ਅੱਛਾ।
ਸਾਲੀ ਸਾਹਿਬਾ ਤੁਸੀਂ ਵੀ ਸੁਣ ਲਓ ਧਿਆਨ ਨਾਲ।
ਸੁਣਦੀਆਂ ਸੁਣਦੀਆਂ।
ਤੇ ਉਹਦੇ ਭਾਈ ਨੂੰ ਆਉਂਦੇ ਨੇ ਦਸ ਕਿੱਲੇ ਜ਼ਮੀਨ ਦੇ, ਘਰੇ ਵਧੀਆ ਸੰਦ ਨੇ ਉਹਨਾਂ ਦੇ, ਠੀਕ ਹੈ?
ਠੀਕ ਹੈ। ਠੀਕ ਹੈ, ਠੀਕ।
ਤੇ ਬਹੁਤ ਵਧੀਆ ਪਰਿਵਾਰ ਹੈਗਾ। ਮੈਂ ਤਾਂ ਤੁਹਾਨੂੰ ਦੇਖੋ ਆਏ ਕਹਿੰਦਾ ਸੀਗਾ ਵੀ ਜੇ ਤਾਂ ਤੁਸੀਂ ਕੁੜੀ ਦੇਖਣ ਜਾਣਾ ਤਾਂ ਮੇਰੇ ਨਾਲ ਚੱਲੋ, ਕੁੜੀ ਦਿਖਾ ਦੇਣਾ ਤੁਹਾਨੂੰ ਮੈਂ।
ਲੈ ਗਿੱਦੜਾ, ਦੇਖਣ ਦਿਖਾਉਣ ਦੀ ਕੀ ਗੱਲ ਹੈ, ਸਾਨੂੰ ਤੇਰੇ ਤੇ ਪੂਰਾ ਭਰੋਸਾ ਹੈਗਾ। ਸਾਨੂੰ ਕਿਹੜਾ ਕਹਿੰਦੇ ਤੂੰ ਨੀਵੇਂ ਥਾਵੇਂ ਖੜਾਵੇਂਗਾ, ਵਧੀਆ ਥਾਵੇਂ ਖੜਾਵੇਂਗਾ।
ਭਰੋਸੇ ਦੀ ਖੜੀ ਆ ਦੁਨੀਆ।
ਹੋਰ ਹੋਰ
ਦੇਖ ਭਾਈ ਗਿੱਦੜਾ, ਅਸੀਂ ਤਾਂ ਤੇਰੇ ਤੇ ਵਿਸ਼ਵਾਸ ਕਰਿਆ, ਠੀਕ ਆ? ਹੁਣ ਤੂੰ ਸਾਡੀ ਬੇਇੱਜ਼ਤੀ ਨਾ ਕਰਾ ਦੀ। ਅਸੀਂ ਤਾਂ ਸਾਰੀ ਗੱਲਬਾਤ ਰਿਸ਼ਤੇਦਾਰਾਂ 'ਚ ਫੈਲਾ ਰੱਖੀ ਆ।
ਹੋ ਸਾਲੀ ਸਾਹਿਬਾ, ਬੇਇੱਜ਼ਤੀ ਵਾਲੀ ਕੀ ਗੱਲ ਆ? ਤੁਹਾਡੀ ਬੇਇੱਜ਼ਤੀ ਕਿ ਮੇਰੀ ਬੇਇੱਜ਼ਤੀ? ਵਧੀਆ ਪਰਿਵਾਰ ਆ, ਵਧੀਆ।
ਮੈਨੂੰ ਨਹੀਂ ਭਰੋਸਾ ਭਰੋਸਾ ਹੈਗਾ, ਮੈਂ ਤਾਂ ਕੁੜੀ ਦੇਖੂੰਗਾ।
ਲੈ
ਵਿਚੋਲਿਆਂ ਤੇ ਕੌਣ ਕਰਦਾ ਭਰੋਸਾ?
ਇਹਨੂੰ ਦਿਖਾਓ ਪਹਿਲਾਂ ਜਾ ਕੇ।
ਓਏ ਨਾਲੇ ਮੈਂ ਉਹ ਵਿਚੋਲਿਆਂ ਵਰਗਾ ਨਹੀਂ, ਤੇਰਾ ਮਾਸੜ ਆ। ਲੈ ਮੈਂ ਕੁੜੀ ਦੀ ਫੋਟੋ ਵੀ ਖਿੱਚ ਕੇ ਲਿਆਇਆ ਤੀ ਆਪਦੇ ਮੋਬਾਈਲ 'ਚ।
ਲੈ ਤਾਂ ਦੇਖ ਲੈ ਫੋਟੋ।
ਮੈਨੂੰ ਫੋਟੋ ਦਿਖਾ।
ਦਿਖਾ ਦੋ ਦਿਖਾ ਦੋ।
ਆ ਲੈ ਤੈਨੂੰ ਫੋਟੋ ਦਿਖਾਉਣਾ, ਖੜ ਜਾ ਮਾੜਾ ਜਿਹਾ ਸਬਰ ਵੀ ਕਰੀਦਾ ਹੁੰਦਾ, ਉਹੀ ਹੋਰ ਹੀ ਗੱਲਾਂ ਕਰੀ ਜਾਂਦਾ।
ਹੋਰ
ਨਾਲੇ ਭਰੋਸਾ ਕਰੋਗੇ ਤਾਂ ਹੀ ਗੱਲਾਂ ਬਣਦੀਆਂ ਨੇ। ਭਰੋਸੇ ਨਾਲ ਹੀ ਮੈਂ ਡੇਢ ਲੱਖ ਰਿਸ਼ਤਾ ਕਰਾਤਾ ਘੱਟੋ ਘੱਟ।
ਦੇਖੋ
ਇਹ ਆ ਲੈ ਕੁੜੀ ਦੀ ਫੋਟੋ ਆ, ਦੇਖ ਲੈ।
ਲੈ ਦੇਖ ਲੈ, ਹੋ ਜਾ ਖੁਸ਼ ਤੂੰ।
ਲੈ ਦੇਖ, ਤੂੰ ਦੇਖ ਕੁੜੀ ਦੀ ਫੋਟੋ। ਹਾਂ
ਉਹ ਯਾਰ ਊਂ ਤਾਂ ਠੀਕ ਠਾਕ ਜੀ ਲੱਗਦੀ ਆ ਦੇਖਣ ਨੂੰ।
ਦੇਖਾਂ
ਲੈ ਦੇਖ ਲੋ। ਠੀਕ ਹੋਰ ਹੁਣ ਤੈਨੂੰ ਰਾਣੀ ਮੁਖਰਜੀ ਦਾ ਨਾ ਕਰਾ ਦਈਏ, ਮੇਰੇ ਸੁਣਦਾ ਹੈ ਕਿ ਨਹੀਂ?
ਲੈ ਪੁੱਤ, ਕੁੜੀ ਤਾਂ ਸੋਹਣੀ ਆ, ਹਨਾ?
ਸੋਹਣੀ।
ਠੀਕ ਹੈ ਹੁਣ ਲੈ ਦੇਖ ਲੈ ਭਾਪੇ ਤੂੰ ਵੀ।
ਤੇਰੇ ਵਰਗੀ ਹੀ ਲੱਗਦੀ ਆ, ਦੋਨੇ ਭੈਣਾਂ ਭੈਣਾਂ ਲੱਗਣਗੀਆਂ।
ਹੋਰ
ਹਾਂ ਠੀਕ ਹੈ।
ਉਹ ਨਾਲੇ ਜਵਾ ਰੰਗ ਤਾਂ ਦੋ ਹੀ ਹੁੰਦੇ ਨੇ, ਇੱਕ ਕਾਲਾ ਇੱਕ ਗੋਰਾ। ਇਹ ਤਾਂ ਫਿਰ ਵੀ ਸੋਹਣੀ ਸੁਨੱਖੀ ਕੁੜੀ ਆ।
ਬਸ ਵਧੀਆ, ਉਹ ਬਾਕੀ ਪਰਿਵਾਰ ਵਧੀਆ ਹੈ, ਜਿਵੇਂ
ਉਹ ਜਵਾਕ ਕੰਮ ਕਰਦਾ ਚਾਹੀਦਾ ਘਰੇ ਯਾਰ ਆਪਾਂ ਨੂੰ ਤਾਂ। ਹੋਰ।
ਪਤਾ ਨਹੀਂ ਗੱਲ ਪਤਾ ਕੀ ਆ ਪੁੱਤਰਾ, ਗੱਲ ਇਹ ਹੈਗੀ ਜਦੋਂ ਉਹ ਵਿਚਾਰੇ ਨਿੱਕੇ ਨਿੱਕੇ ਜਿਹੇ ਸੀਗੇ, ਉਹਦੀ ਉਹਨਾਂ ਦੇ ਮਾਂ-ਬਾਪ ਮਰ ਗਏ ਹੈ, ਤੇ ਉਦੋਂ ਬਾਅਦ ਦੇਖ ਲੈ ਵਿਚਾਰਿਆਂ ਨੇ ਘਰ ਦਾ ਸਾਰਾ ਕੰਮ ਸਾਂਭਿਆ।
ਤੂੰ ਦੱਸਣ ਦੇ ਮੁਤਾਬਕ। ਹੂੰ ਹੂੰ ਹਾਂ ਮਾੜੀ ਹੂੰ
ਮੁੰਡਾ ਕੰਮ ਇੰਨਾ ਕਰਦਾ ਓਏ, ਬਸ ਰਹੇ ਰੱਬ ਦਾ ਨਾਮ।
ਮਾਸੜਾ, ਕੁੜੀ ਲੰਗ ਲੁੰਗ ਤਾਂ ਨਹੀਂ ਮਾਰਦੀ?
ਓਏ ਕਾਹਨੂੰ, ਤੂੰ ਮੇਰੀ ਗੱਲ ਸੁਣ ਓਏ, ਜੇ ਤੈਨੂੰ ਯਕੀਨ ਨਹੀਂ ਹੈਗਾ ਆਪਾਂ ਇਹਨਾਂ ਨੂੰ ਕਿਸੇ ਨੂੰ ਨਹੀਂ ਲੈ ਕੇ ਜਾਂਦੇ, ਤੂੰ ਹੀ ਚੱਲ ਮੇਰੇ ਨਾਲ।
ਉਹ ਕਾਹਨੂੰ ਮਾਸੜਾ, ਹੋਰ ਹੁਣ
ਉਹ ਕਾਹਨੂੰ, ਤੇਰੇ ਤੇ ਸਾਨੂੰ ਪੂਰਾ ਭਰੋਸਾ ਹੈਗਾ।
ਜਦ ਤੈਨੂੰ ਕਹਿਤਾ ਤਾਂ ਕਹਿਤਾ।
ਇਹ ਤਾਂ ਜਵਾਕਾਂ ਵਾਲੀ ਗੱਲ ਕਰ ਗਿਆ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ ਯਾਰ,
ਨਿਆਣੀ ਮੱਤ ਹੈ, ਹਜੇ
ਬਸ
ਸਾਨੂੰ ਯਕੀਨ ਹੈ।
ਪੜਦਾ।
ਬਸ, ਕੋਈ ਨਾ, ਤੇਰੇ ਤੇ ਪੂਰਾ ਭਰੋਸਾ ਸਾਨੂੰ।
ਹਾਂ
ਉਹ ਚੱਲ ਕੋਈ ਨਾ, ਜਵਾਕ ਆ, ਆਪਣੀ ਜਵਾਕ ਆ,
ਹੋਰ
ਗੁੱਸਾ ਨਾ ਕਰੀ, ਨਿਆਣਾ ਹੈ ਤਾਂ।
ਐਡੀ ਕੀ ਗੱਲ ਆ। ਹਾਂ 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 ਹਾਂ
ਤੂੰ ਐ ਕਰ, ਗੱਲ ਕਰ ਕੇ ਨਾ ਉਹਨਾਂ ਨਾਲ ਤੂੰ ਗਾਹਾਂ ਤੋਰ।
ਲੈ ਗੱਲ ਪੱਕੀ ਆ, ਬਸ ਗੱਲ ਤੋਰਨੀ ਤੋਰਨੀ।
ਹਾਂ, ਆਪਣੇ ਵੱਲੋਂ ਫਾਈਨਲ ਹੈ, ਠੀਕ ਹੈ? ਠੀਕ ਹੈ ਤੈਨੂੰ
ਹਾਂ ਬਸ ਠੀਕ ਠੀਕ ਆ,
ਠੀਕ ਆ ਪੁੱਤ, ਠੀਕ ਆ, ਠੀਕ ਆ।
ਫਿੱਟ ਹੈ?
ਚੰਗਾ ਫਿਰ ਮੈਂ ਚੱਲਦਾ।
ਬਸ ਠੀਕ ਆ, ਚੰਗਾ ਚੰਗਾ ਚੰਗਾ।
ਮੈਂ ਤਾਂ ਮਾਸੜਾ ਲੋਕ ਦੇਖਣਗੇ, ਬਰਾਤ ਵੀ ਇਹੋ ਜੀ ਲੈ ਕੇ ਜਾਊਂਗਾ।
ਚੰਗਾ ਸਾਲੀ ਸਾਹਿਬ। ਹਾਂ, ਇਹੋ ਜੀ ਬਰਾਤ ਗਾਂ ਤੂੰ ਹੈਲੀਕਾਪਟਰ ਤੇ ਲੈ ਜਾਏਗਾ?
ਹੈਲੀ ਹੁੱਲੀ ਕੁਆਟਰ ਤੇ ਤਾਂ ਲੋਕ ਜਾਂਦੇ ਹੋਣਗੇ, ਜਿੱਦੇ ਮੈਂ ਲੈ ਕੇ ਜਾਉਣਾ ਦੇਖੂਗੀ ਦੁਨੀਆ ਖੜ ਕੇ।
ਚੱਲ ਦੇਖ ਲਾਂਗੇ ਭਾਈ। ਚੰਗਾ ਭਾਈ, ਚੱਲਦੇ ਆ ਫਿਰ।
ਬੇ ਸੁੱਖੇ, ਮਾੜਾ ਮੋਟਾ ਸਬਰ ਕਰ ਲਿਆ ਕਰ।
ਉਹ ਚਰਨਿਆ, ਉਹ ਭਾਈ ਚਰਨੇ।
ਉਹ ਆ ਓਏ ਤਾਇਆ, ਹੋ ਠੀਕ ਹੈ? ਮੈਂ ਤਾਂ ਤੈਨੂੰ ਹੀ ਉਡੀਕਦਾ ਸੀ।
ਹਾਂ ਵਧੀਆ ਪੁੱਤ ਵਧੀਆ। ਅੱਛਾ ਅੱਛਾ ਅੱਛਾ।
ਹਾਂ।
ਲੈ ਚਰਨਿਆ, ਜਿਹੜੀ ਤੂੰ ਮੈਨੂੰ ਗੱਲ ਕਹੀ ਤੀ, ਜ਼ਿੰਮੇਵਾਰੀ ਦਿੱਤੀ ਤੀ ਜਾਣੀ ਕਿ ਮੈਨੂੰ ਤਾਂ ਆਪਾਂ ਉਹ ਜ਼ਿੰਮੇਵਾਰੀ ਪਗਾਤੀ।
ਅੱਛਾ ਅੱਛਾ, ਹਾਂ।
ਲੈ ਮੈਂ ਤੈਨੂੰ ਮੁੰਡੇ ਦੀ ਫੋਟੋ ਦਿਖਾਉਣਾ, ਇਹ ਆ ਦੇਖ।
ਠੀਕ ਹੈ ਤਾਇਆ।
ਠੀਕ ਆ।
ਹਾਂ ਹਾਂ।
ਉਹ ਮੈਂ ਤਾਂ ਐਂ ਕਹਿੰਦਾ ਸੀ ਭਾਈ ਚਰਨਿਆ, ਦੇਖ ਅੱਜ ਕੱਲ ਕੁੜੀਆਂ ਚਿੜੀਆਂ ਹੁੰਦੀਆਂ ਨੇ, ਮੈਂ ਕਹਿਣਾ ਤੂੰ ਕੁੜੀ ਨੂੰ ਵੀ ਦਿਖਾਇਆ ਫੋਟੋ ਜਾ ਕੇ।
ਹਾਂ। ਉਹ ਤਾਇਆ, ਬੌਲੀ ਗੱਲ ਨਾ ਕਰ, ਮੇਰੀ ਭੈਣ ਆ ਉਹ, ਮੇਥੋਂ ਕਹਿਣੇ ਜੋ ਬਾਹਰ ਨਹੀਂ ਹੈਗੀ, ਜਮੀ ਨਾ ਟੈਨਸ਼ਨ ਲੈ ਤੂੰ। ਬਸ ਮੈਂ ਓਕੇ ਕਰਤਾ ਮੁੰਡਾ, ਸਮਝ ਲਾ ਓਕੇ ਹੈ।
ਤੇਰੇ ਪਸੰਦ ਹੈ?
ਹਾਂ ਹਾਂ, ਓਕੇ ਹੈ ਜਮੀ।
ਹੈ ਉਹਨਾਂ ਦੇ ਤੇਰੀ ਭੈਣ ਵੀ ਪਸੰਦ ਆ ਗਈ।
ਬਸ ਠੀਕ ਹੈ, ਧੰਨ ਭਾਗ ਓਏ ਰੱਬਾ ਤੇਰੇ, ਮੇਰੀ ਟੈਨਸ਼ਨ ਮੁੱਕ ਜੂ ਓਏ ਤਾਇਆ।
ਠੀਕ ਹੈ, ਤੇ ਹੁਣ ਮੇਰੀ ਗੱਲ ਸੁਣ ਲੈ।
ਹਾਂ।
ਲੈ ਹੁਣ ਸ਼ੇਰਾ ਤੁਸੀਂ ਤਿਆਰੀ ਖਿੱਚੋ ਕਰਾ ਵਿਆਹ ਦੀ।
ਤਿਆਰੀ ਦਾ ਆਪਣੇ ਤਿਆਰੀ ਆ ਤਾਇਆ, ਆਪਣੇ ਦਾ ਜਿਹੜਾ ਸਮਾਨ ਲੈਣ ਦੇਣ ਦਿੰਦੇ ਹੁੰਦੇ ਨੇ ਸਾਰਾ ਲਿਆਂਦਾ ਪਿਆ।
ਹਾਂ ਲਿਆਂਦਾ ਪਿਆ?
ਹਾਂ।
ਚੱਲ ਇਹ ਤਾਂ ਗੱਲ ਵਧੀਆ, ਕੋਈ ਹੋਰ ਚੀਜ਼ ਦੀ ਲੋੜ ਲੂੜ ਹੋਵੇ ਤਾਂ ਮੈਨੂੰ ਦੱਸ।
ਕੋਈ ਨਾ ਕੋਈ ਨਾ ਤਾਇਆ, ਐਂ ਕਰ, ਆ ਜਾ ਅੰਦਰ ਬਹਿਣਾ, ਘੁੱਟ ਚਾਹ ਦੀ ਪੀ ਲੈ।
ਉਹ ਚਾਹ ਦਾ ਜਮੀ ਟਾਈਮ ਨਹੀਂ ਹੈਗਾ, ਮੁੰਡੇ ਵਾਲੇ ਦੀ ਪੂਰੀ ਤਿਆਰੀ ਹੈ, ਉਹ ਤਾਂ ਐ ਨਹੀਂ ਮਨ ਕਰੇ ਵੀ ਕੱਲ ਨੂੰ ਹੀ ਆ ਜਾਣ।
ਅੱਛਾ, ਕੋਈ ਚੱਕਰ ਨਹੀਂ, ਆਪਣੇ ਵੱਲੋਂ ਪੂਰੀ ਤਿਆਰੀ ਇੱਧਰੋਂ ਵੀ।
ਤੂੰ ਆ ਖੇਤ ਖੂਤ ਦਾ ਕੰਮ ਛੱਡ ਕੇ ਆਪਦੇ ਕੰਮ ਸਾਂਭ ਇਹ।
ਕੋਈ ਨਾ, ਮਾੜਾ ਜਿਹਾ ਗੇੜਾ ਮਾਰਿਆ ਮਾ, ਤੈਨੂੰ ਪਤਾ ਆਪਣਾ ਟਿੱਬਿਆ ਹੀ ਬਾਹਰ ਨੇ, ਕਈ ਵਾਰ ਖੱਡ ਖੁੱਡ ਪੈ ਜਾਂਦੀ ਆ, ਲਾਂਬਿਆ ਕੰਮ ਹੋ ਜਾਂਦਾ।
ਹਾਂ ਬਸ ਫਿਰ ਤਿਆਰੀ ਕਰੋ ਭਾਈ, ਵਜਾ ਤੇ ਬਾਜੇ ਬਸ ਆਪਣੇ ਹੁਣ।
ਠੀਕ ਆ ਤਾਇਆ, ਚਾਹ ਨੂੰ ਕੋਈ ਟਾਈਮ ਨਹੀਂ ਲੱਗਦਾ।
ਹਾਂ ਨਾ ਨਾ ਚਾਹ ਨਹੀਂ ਪੀਣੀ ਬਸ ਮੈਂ, ਬਸ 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 ਬਸ।
ਚੰਗਾ ਤਾਇਆ ਚੰਗਾ, ਠੀਕ ਆ। ਚੱਲ ਓਏ ਰੱਬਾ ਸ਼ੁਕਰ ਹੈ, ਚੱਲ ਓਏ ਆਪਾਂ ਵੀ ਚੱਲੀਏ ਖੇਤ ਨੂੰ।
ਧਰ ਤੌਲੀਆ ਝੋਲੀ ਚ ਸੱਟ।
ਉਹ ਯਾਰ ਉਹ ਟਾਈਮ ਖਰਾਬ ਕਰੀ ਜਾਂਦੇ, ਉਧਰ ਟਾਈਮ ਕਿੰਨਾ ਹੋਈ ਜਾਂਦਾ। ਕੁਲਵਿੰਦਰ ਕੋਈ ਗੱਲ ਹੈ ਯਾਰ?
ਓ ਕੋ ਖੜਦਾ
ਖੜਦਾ ਯਾਰ, ਸਾਗਣਕਾਰ ਬਿਹਾਰ ਤਾਂ ਕਰ ਲਈਏ।
ਕਰ ਲੋ ਕਰ ਲੋ।
ਉੱਚੀ ਹਵੇਲੀ ਉਸਰੀ ਵੀਰਾ ਛੇ ਜੜਾ ਰੋਵੇ ਡਰ, ਨੂੰਹਾਂ ਨੂੰ
ਪਾ ਸੁਰਮਾ ਪਰਲੀ ਚ ਵੀ ਪਾ ਦੇ। ਹਾਂ ਪਾ ਦੇ ਪਾ ਦੇ, ਖੁਸ਼ ਹੋ ਜਾ ਲੈ ਬੈਠਾ ਜਿਵੇਂ
ਲੈ ਚੱਲ ਹੁਣੇ ਕਰ ਦੇ
ਪਾਉਂਦੇ
ਖੁਸ਼ ਆ?
ਭਾਈ।
ਸਾਗਣ ਕੱਢ ਹੁਣ,
ਕੰਡੀਆਂ, ਕੋਈ
ਲੈ ਭਾਬੀ, ਤੈਨੂੰ ਅੱਜ
ਕੱਢ ਸਾਗਣ।
ਧੀਆਂ ਨੂੰ ਪਾਉਂਦੇ
ਖੁਸ਼ ਕਰ ਦਿੰਨੇ ਆਂਗੇ।
ਹਾਂ
ਵੇ ਜੀਵਨ ਜੋਗਰਿਆ
ਲੈ ਭਾਬੀ, ਦੇਖ ਫਿਰ ਪੈਸੇ ਖੁੱਲੇ ਆ ਦਿੱਤੇ ਨੇਗੇ।
ਹੋਰ ਤਾਂ ਦੇ ਦੇ,
ਹਾਰ।
ਓਏ ਇੰਨੇ ਪੈਸੇ ਨੇ ਕੁਲਵਿੰਦਰਾ, ਲੈ ਲੈ
ਵੇ ਦੇ ਦੇ ਅੱਜ ਤਾਂ ਦਿਲ ਖੋਲ ਕੇ।
ਚੁੱਲ੍ਹਾ ਵੀ ਪਾਵਾਂ
ਕੰਜੂਸ ਐ।
ਲੈ ਭਾਬੀ, ਨਵੇਂ ਨਵੇਂ ਨੋਟ ਨੇ।
ਚੱਕਵਾਂ ਵੀਰ,
ਲਿਆ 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 ਮੈਨੂੰ ਵੀ ਫੜਾ।
ਉਹ ਖੜ ਜਾ ਯਾਰ ਪਾਪੇ,
ਕੋਲੇ
ਲੈ ਲੈ ਫੜ ਯਾਰ, ਤੂੰ ਤਾਂ ਉਹੀ ਕਰੀ
ਟਿਕ ਜਾ ਆ।
ਬਾਵਾਂ
ਜਾਏਗਾ।
ਪਹਿਲਾਂ ਇੱਧਰ ਸਾਗਣ ਪਾਓ, ਉਹਨੂੰ ਫੇਰ ਦੇ ਦਿਓ।
ਵੇਲ, ਕਿਰਪਾ ਹੋਈ
ਉਹ ਨਹੀਂ ਇਹ ਵੀ ਜ਼ਰੂਰੀ ਹੁੰਦਾ, ਇਹ ਵੀ ਸਾਗਣੀ ਆ।
ਪਾ ਸਾਗਣ ਕਰਾ,
ਰਾਮ ਦੀਪ
ਹਾਂ
ਆ ਲੈ, ਤੂੰ ਆ ਲੈ ਲਾ।
ਤੋਂ
ਕੁਲਵਿੰਦਰਾ ਤੂੰ ਤਾਂ ਉਹੀ ਕਰੀ
ਆ ਲੈ,
ਕੋਈ ਨਾ ਕੋਈ ਨਾ,
ਜਾਂਦਾ ਯਾਰ।
ਵੇ ਜੀਵਨ
ਫੜ ਕੇ ਰੱਖ। ਪਾ ਦੇ ਪਾ ਦੇ।
ਲੈ ਪੁੱਤ,
ਜੋਗਰਿਆ
ਆ ਲੈ ਵੀ।
ਲੈ।
ਦੋ।
ਲਿਆਓ ਜਮਾਲਾ ਸਿੰਘ ਜੀ, ਜਮਾਲਾ ਸਿੰਘ ਜੀ ਇੱਧਰ ਵੀ
ਫੜ ਲੈ ਪੁੱਤ, ਫੜ ਲੈ ਫੜ ਲੈ।
ਦਾ ਦਿਨ ਮੈਂ ਮਸਾ
ਉਹ ਖਰਚਾ ਸਾਨੂੰ ਕਰ ਲੈਣ ਦੇ ਕਾਰ ਬਿਹਾਰ।
ਕਰ ਕਰ ਲੋ ਕਰ ਲੋ ਕਰ ਲੋ।
ਵੀਰ,
ਉਹ ਲੈ,
ਜਮਾਲਾ ਸਿੰਘ ਇੱਕ ਹੋਰ ਇੱਕ ਹੋਰ।
ਹੋਰ
ਉਹ ਬਹੁਤ ਆ ਹੁਣ, ਉੱਥੇ ਦੇ ਦਾਂਗੇ ਤੈਨੂੰ।
ਹਾਂ ਹਾਂ ਲਿਆ ਕੁਲਵਿੰਦਰ, ਲਿਆ ਕੁਲਵਿੰਦਰ ਇੱਧਰ ਵੀ।
ਹੋਰ ਕੀ
ਇਹ ਨਹੀਂ ਟੁੱਟ
ਇੰਨੇ ਤਾਂ ਦੇ ਦੇ ਮਾਸੜ ਜੀ ਤੁਹਾਨੂੰ।
ਕਹਾਂ ਵੀ ਮਤ ਭੁੱਲੇ।
ਇਹ ਨਹੀਂ ਹਟਦਾ ਮਾੜੀ ਨੀਤ ਵਾਲਾ।
ਚਰਨੇ ਦਾ ਚਾਰ ਵਾਰੀ ਫੋਨ ਆ ਗਿਆ। ਚਲੋ ਯਾਰ ਹੁਣ ਤੁਰੋ।
ਉਹ ਖੜਜਾ ਯਾਰ, ਕਾਰ ਬਿਹਾਰ ਤਾਂ ਕਰ ਲਈਏ।
ਹਾਂ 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 ਕੁਲਵਿੰਦਰ, ਕਾਰ ਤਾਂ ਮੇਰੇ ਜ਼ਿਆਦਾ। ਕਿੱਥੇ ਤੇਰੀ ਕਾਰ ਓਏ?
ਉਹ ਬਾਹਰ ਖੜੀ ਆ।
ਬਾਹਰ ਮੈਂ ਹੁਣ ਤਾਂ ਆਇਆ, ਕਿਹੜਾ ਗੱਡਾ ਉੱਥੇ?
ਉਹ ਤੂੰ ਤਾਂ ਅੰਨਾ ਹੋ ਰਿਹਾ ਯਾਰ, ਤੈਨੂੰ ਤਾਂ ਪੈਸੇ ਦਿਖੀ ਜਾਂਦੇ ਨੇ।
ਹਾਂ ਚੱਲ ਚਲੋ
ਚੱਲ ਚੱਲਦਾ ਚੱਲਦਾ,
ਉਹ ਖੜੀ
ਚਲੋ ਫਿਰ।
ਤੂੰ ਘਬਰਾ ਨਾ।
ਹੂੰ ਸੌ
ਚੱਲ ਕੋਈ ਨਾ, ਬਾਹਰ ਖੜੀ ਆ, ਚੱਲ।
ਖੜੀ
ਹੋਰ ਹੁਣ ਜੂ
ਹਾਂ ਚਲੋ ਚਲੋ ਫਿਰ।
ਆ ਮਾਸੜ ਜੀ ਘਰ।
ਸਿੱਕ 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 ਮੁੱਕ ਤੋਂ ਪਹਿਲਾਂ ਲੈ ਮੈਨੂੰ ਫੜਾ ਦੋ ਰਾਂ।
ਆੜੀ ਨੇ ਆ ਕਰ, ਫੜ ਫੜ ਕਰ
ਮੈਨੂੰ ਫੜਾ ਦਿਓ।
ਹਾਂ ਹਾਂ
ਆ ਤੂੰ ਸਾਂਭ ਪੈਸੇ
ਹੂੰ, ਪੈਸੇ ਸਾਹਮਣੇ।
ਚਲੋ ਚਲੋ, ਲੇਟ ਨਾ ਹੋ।
ਤੌਲੀਆ।
ਆ ਜਾਓ ਯਾਰ।
ਕੋਈ ਨਾ ਖੜ ਜਾ, ਖੜਾ ਹੋ।
ਓ ਯਾਰ ਯਾਰ ਤੁਰ ਪਓ। ਜਵਾਲਾ ਸਿਆ ਉਹੀ ਗੱਲਾਂ ਤੁਹਾਡੀਆਂ, ਕੋਈ
ਓਏ ਜਾਵਾਂਗੇ ਤਾਂ ਸਹੀ ਹੈ ਯਾਰ ਹੁਣ।
ਉਹ ਲੇਟ ਕਾਹਨੂੰ ਆ?
ਬਹਿ ਜਾ ਬਹਿ ਜਾ ਉਹੀ। ਆ ਜਾਓ ਆ ਜਾਓ
ਇਹ ਤਾਂ ਟੁੱਟ ਪੈਣਾ ਬਾਹਲਾ ਹੀ ਬੋਲਦਾ ਗਾ।
ਹੋਰ ਹੁਣ
ਉਹ ਨੱਚ ਲੋ।
ਆ ਜਾਓ ਆ ਜਾਓ, ਲੇਟ ਹੋਈ ਜਾਣੇ, ਕੋਈ ਫਾਇਦਾ
ਉਹ ਚੱਲ
ਉਹ ਇੱਕ ਤਾਂ
ਕੰਮ
ਉਹ ਤੁਰੀ ਤਾਂ ਜਾਂਦੇ ਆ ਹੁਣ, ਇਹਨੇ ਤੂੰ ਲਹੂ ਪੀ ਲਿਆ।
ਇਹਨੇ ਲੈ ਲਏ। ਹੋਰ ਹੁਣ।
ਓਏ ਕਿੱਥੇ ਉਰੇ ਗੱਡਾ ਓਏ?
ਓਏ ਉਹ ਦੇ ਗੱਡੀ।
ਓ ਮੇਰਾ ਸਾਲਾ ਇੱਥੇ ਗੱਡਾ ਕੋਈ ਦੀਦਾ ਤਾਂ ਨਹੀਂ। ਹੁਣ ਤੁਰ ਕੇ ਚੱਲੀਏ, ਮੇਰੀ ਬੇਇੱਜ਼ਤੀ ਕਰ।
ਓਏ ਉਹ ਅੰਨਾ, ਉਹ ਦੇ ਗੱਡੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਸਾਡੇ ਬੋਦਾ ਸੱਚ ਬੋਲਦਾ ਚੈਨਲ ਤੇ ਤੁਸੀਂ ਨਵੀਂ ਵੀਡੀਓ ਦੇਖ ਚੁੱਕੇ ਹੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।
ਤੇ ਹਾਂ, ਇੱਕ ਸਾਰਿਆਂ ਨੂੰ ਬੇਨਤੀ ਕਰਦੇ ਆ, ਬੋਦਾ ਸੱਚ ਬੋਲਦਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਉਹ ਜ਼ਰੂਰ ਕਰ ਦਿਓ ਵੀਰੋ, ਜ਼ਰੂਰ ਕਰ ਦਿਓ।